ਕਿਸਾਨਾਂ ਵੱਲੋਂ ਤੇਰਾਂ ਤਰੀਕ ਦਾ ਸੱਦਾ ਦਿੱਤਾ ਗਿਆ ਵੀ ਦਿੱਲੀ ਦੇ ਵਿੱਚ ਕੂਚ ਕਰਾਂਗੇ ਤੇ ਇੱਕ ਵੱਡਾ ਸੰਘਰਸ਼ ਲੜਾਂਗੇ ਸਰਕਾਰ ਦੇ ਖਿਲਾਫ, ਤੇ ਦੂਜੇ ਪਾਸੇ ਪ੍ਰਸ਼ਾਸਨ ਵੀ ਪੱਬਾ ਭਾਰ ਹੋ ਗਈ ਹੈ, ਬੈਰੀਕੇਡਿੰਗ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਰੋਕਿਆ ਜਾ ਰਿਹਾ। ਰਾਜਪੁਰੇ ਦੇ ਵਿੱਚ ਵੀ ਜੋ ਗਗਨ ਚੌਂਕ ਆ, ਉੱਥੇ ਇੱਕ ਉਹਨਾਂ ਵੱਲੋਂ ਜੇਸੀਬੀ ਖੜਾ ਦਿੱਤੀ ਗਈ ਹੈ ਤਾਂ ਜੋ ਉਹ ਅੰਬਾਲਾ ਨੂੰ ਹੋ ਕੇ ਦਿੱਲੀ ਨਾ ਜਾ ਸਕਣ ਜੀ।
ਹਰਿਆਣੇ ਨੇ ਤੇ ਤਕਰੀਬਨ ਤਕਰੀਬਨ ਜਿਹੜੀਆਂ ਨੇ ਆਪਣੀਆਂ ਸਾਰੀਆਂ ਸੜਕਾਂ ਜਿਹੜੀਆਂ ਪੰਜਾਬ ਤੋਂ ਹਰਿਆਣੇ ਦੇ ਵਿੱਚ ਜਾਂਦੀਆਂ ਨੇ, ਉਹ ਬੰਦ ਹੀ ਕਰ ਦਿੱਤੀਆਂ ਹੋਈਆਂ ਨੇ। ਸਭ ਤੋਂ ਵੱਡੀ ਸੜਕ ਬੰਦ ਹੋ ਗਈ ਹੈ ਜਿਹੜੀ ਜੀਟੀ ਰੋਡ ਹੈ।
ਜੀ।
ਉਧਰੋਂ ਡੱਬ ਵਾਲੀ ਪਾਸੇ ਵੀ ਤਿਆਰੀ ਹੋ ਗਈ ਆ, ਖਨੌਰੀ ਵਾਲੇ ਪਾਸੇ ਵੀ ਤਿਆਰੀ ਹੋ ਗਈ ਆ, ਰੂਟ ਡਾਈਵਰਟ ਕਰ ਦਿੱਤੇ ਗਏ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਅੱਜ ਖੰਨਾ ਦੇ ਵਿਖੇ ਪਹੁੰਚੇ ਨੇ। ਉੱਥੇ ਉਹਨਾਂ ਵੱਲੋਂ ਘਰ ਘਰ ਰਾਸ਼ਨ ਪਹੁੰਚਾਉਣ ਦੀ ਸਕੀਮ ਨੂੰ ਲੋਕਾਂ ਦੇ ਵਿੱਚ ਦਿੱਤਾ ਹੈ ਜੀ।
ਮੈਂ ਪਹਿਲਾਂ ਕਿਹਾ ਇਹ ਰੈਲੀ ਰਾਸ਼ਨ ਵੰਡ ਰੈਲੀ ਘੱਟ ਸੀ, ਇਹ ਇਲੈਕਸ਼ਨ ਰੈਲੀ ਜ਼ਿਆਦਾ ਸੀ। ਔਰ ਅਖੀਰ ਦੇ ਵਿੱਚ ਭਗਵੰਤ ਮਾਨ ਹੋਣਾ ਨੇ ਇਹ ਗੱਲ ਕਹੀ ਕਿ ਮੈਂ ਕਹਿੰਦੇ ਮੈਂ ਇੱਥੇ ਸੁਣ ਰਿਹਾ ਸੀਗਾ ਉਹਨਾਂ ਦੇ ਪ੍ਰੋਗਰਾਮ, ਉਹ ਕਹਿੰਦੇ ਮੈਂ ਤੁਹਾਡੇ ਤੋਂ ਇੱਕ ਮਨਜ਼ੂਰੀ ਲੈਣੀ ਹੈ। ਲੋਕਾਂ ਦੇ ਹੱਥ ਖੜੇ ਕਰਾਏ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਦਾ ਜਿਹੜਾ ਇਸ ਮਹੀਨੇ ਦੇ ਅਖੀਰ ਵਿੱਚ ਉਮੀਦਵਾਰਾਂ ਦੇ ਐਲਾਨ ਕਰ ਦੇਣੇ ਆ, ਨਾਲੇ ਚੰਡੀਗੜ੍ਹ ਦਾ, ਤੇ ਸਾਨੂੰ ਤੁਸੀਂ ਜਿਤਾਉਣਾ, ਹੱਥ ਖੜੇ ਕਰਕੇ ਮਨਜ਼ੂਰੀ ਦੇ ਦਿਓ, ਤੇਰਾਂ ਦੀਆਂ ਤੇਰਾਂ ਤੇ ਇੱਕ ਚੰਡੀਗੜ੍ਹ ਦੀ ਸੀਟ ਸਾਨੂੰ ਜਿਹੜੀ ਆ ਉਹ ਦੇਣੀ ਆ।
ਪੰਜਾਬ ਦੇ ਲੋਕ ਸਭਾ ਦੇ ਤੇਰਾਂ ਦੇ ਤੇਰਾਂ ਉਮੀਦਵਾਰ ਤੇ ਚੰਡੀਗੜ੍ਹ ਦੇ ਉਮੀਦਵਾਰ ਦਾ ਨਾਮ ਅਨਾਉਂਸ ਕਰ ਦਾਂਗੇ, ਚੌਦਾਂ ਦੀਆਂ ਚੌਦਾਂ ਜਿੱਤਾਂਗੇ। ਹੱਥ ਖੜੇ ਕਰਕੇ ਇਸ ਗੱਲ ਦੀ ਮਨਜ਼ੂਰੀ ਦੇ ਦਿਓ।
ਬੇਅਦਬੀ ਮਾਮਲੇ ਦਾ ਦੋਸ਼ੀ ਗ੍ਰਿਫਤਾਰ ਪ੍ਰਦੀਪ ਕਲੇਰ ਨੂੰ ਦੋ ਦਿਨ ਦੇ ਰਿਮਾਂਡ ਤੇ ਭੇਜ ਦਿੱਤਾ ਗਿਆ ਜੀ।
ਜੀ ਇਹ ਕਿਤੇ ਨਹੀਂ ਸੀ ਲੱਭ ਰਿਹਾ, ਤੇ ਇਹ ਜਿਹੜੀ ਅਯੋਧਿਆ ਦੇ ਵਿੱਚ ਜਿੱਥੇ ਲੰਗਰ ਲੱਗੇ ਹੋਏ ਸੀ ਉੱਥੇ ਇਹ ਪਤਾ ਲੱਗਿਆ, ਅਖਬਾਰਾਂ ਦੇ ਵਿੱਚ ਵੀ ਆਇਆ ਕਿ ਇੱਕ ਫੇਸਬੁੱਕ ਤੇ ਉੱਤੇ ਫੋਟੋ ਪਈ ਹੋਈ ਸੀ ਜਿਹਦੇ ਵਿੱਚ ਇੱਕ ਪ੍ਰਦੀਪ ਹੈ ਜਿਹੜਾ ਇਹ ਇੱਕ ਉੱਥੋਂ ਦੇ ਮੰਤਰੀ ਦੇ ਨਾਲ ਭੀੜ ਦੇ ਵਿੱਚ ਨੇੜੇ ਖਲੋ ਕੇ ਜਿਹੜਾ ਉਹ ਲੰਗਰ ਵਰਤਾ ਰਿਹਾ ਸੀ।
ਬਿਕਰਮ ਸਿੰਘ ਮਜੀਠੀਆ ਦੀ ਉਹਨਾਂ ਨੇ ਗੱਠਜੋੜ ਨੂੰ ਲੈ ਕੇ ਇੱਕ ਬਿਆਨ ਦਿੱਤਾ। ਉਹਨੇ ਕਿਹਾ ਕਿ ਪੰਜਾਬ ਦੇ ਹਿੱਤਾਂ ਵਾਸਤੇ ਅਸੀਂ ਗੱਠਜੋੜ ਕਰ ਸਕਦੇ ਹਾਂ। ਦੂਜੇ ਪਾਸੇ ਵੜੈਚ ਸਾਹਿਬ, ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਗੱਠਜੋੜ ਦੀ ਕਾਫੀ ਚਰਚਾਵਾਂ ਛਿੜੀਆਂ। Amit Shah ਦਾ ਬਿਆਨ ਵੀ ਇਹਦੇ ਉੱਤੇ ਆਇਆ ਜੀ ਵੀ ਸਾਡੀ ਗੱਲਬਾਤ ਚੱਲ ਰਹੀ ਹੈ
ਸਾਡੇ ਸੂਤਰ ਵੀ ਹੈਗੇ ਨੇ ਪਾਰਟੀਆਂ ਦੇ ਵਿੱਚ, ਉਹਨਾਂ ਨੇ ਗੱਲ ਕੀਤੀ ਆ ਕਿ ਸਮਝੌਤਾ ਅੰਦਰ ਖਾਤੇ ਹੋ ਚੁੱਕਿਆ ਹੋਇਆ, ਸਿਰਫ ਅਨਾਉਂਸ ਕਰਨਾ ਬਾਕੀ ਹੈ।
ਜੀ।
ਲੇਕਿਨ ਜਿਹੜੇ ਲੀਡਰਾਂ ਦੇ ਬਿਆਨ ਆ ਰਹੇ ਨੇ, ਤੁਸੀਂ ਦੇਖ ਰਹੇ ਹੋ ਹੌਲੀ ਹੌਲੀ, ਉਹ ਨਾ ਗਰਾਊਂਡ ਤਿਆਰ ਕਰਦੇ ਆ ਲੋਕਾਂ ਨੂੰ ਮਾਨਸਿਕ ਤੌਰ ਤੇ। ਜਿਹੜੇ ਲੋਕ ਵਿਰੋਧ ਵੀ ਹੈ ਇਸ ਗੱਲ ਦੇ ਕਿ ਵੀ ਬੀਜੇਪੀ ਨਾਲ ਸਮਝੌਤਾ ਨਹੀਂ ਹੋਣਾ ਚਾਹੀਦਾ, ਕਿਉਂਕਿ ਬਿਆਨ ਆਉਂਦੇ ਰਹੇ ਨੇ ਸਾਰਿਆਂ ਦੇ ਇੱਕ ਦੂਜੇ ਦੇ ਖਿਲਾਫ ਵੀ ਅਸੀਂ ਇਕੱਲੇ ਚੋਣ ਲੜਾਂਗੇ।
ਜੀ।
ਸੋ ਲੋਕਾਂ ਦੀ ਮਾਨਸਿਕਤਾ ਨੂੰ ਹੌਲੀ ਹੌਲੀ ਬਦਲਣ ਦੇ ਲਈ ਇੱਕ ਸਟ੍ਰੈਟਜੀ ਹੁੰਦੀ ਆ ਕਿ ਪਹਿਲਾਂ ਕਿਸੇ ਛੋਟੇ ਵਰਕਰ ਤੋਂ ਬਿਆਨ ਦਵਾਤਾ, ਫਿਰ ਵੱਡੇ ਤੋਂ ਦਵਾਤਾ, ਫਿਰ ਮੁੱਖ ਲੀਡਰ ਸ਼ੁਰੂ ਹੋ ਗਏ ਆਉਣੇ, ਇਧਰੋਂ ਆ ਗਿਆ ਉਧਰੋਂ ਆ ਗਿਆ। ਸੋ Amit Shah ਜੀ ਦਾ ਵੀ ਅੱਜ ਜਿਹੜਾ ਸੌਫਟ ਜਿਹਾ ਬਿਆਨ ਆ ਗਿਆ।
ਅੱਜ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਕਿ ਅਸੀਂ ਪੰਜਾਬ ਦੇ ਹਿੱਤਾਂ ਵਾਸਤੇ, ਕਿਉਂਕਿ ਰੀਜਨਲ ਪਾਰਟੀ ਹੈ, ਪੰਜਾਬ ਦੇ ਲਈ ਲੜਦੀ ਰਹੀ ਹੈ, ਪੰਜਾਬ ਦੇ ਲਈ ਲੜਨ ਲਈ ਲੋਕੀ ਚਾਹੁੰਦੇ ਆ ਕਿ ਪੰਜਾਬ ਦੇ ਹਿੱਤਾਂ ਲਈ ਲੜਿਆ ਜਾਵੇ। ਸੋ ਇਸ ਕਰਕੇ ਉਹ ਵੀ ਇਹ ਮੁੱਦਾ, ਇਹ ਜਿਹੜਾ ਨੁਕਤਾ ਹੈ ਪੰਜਾਬ ਦੇ ਹਿੱਤਾਂ ਵਾਲਾ, ਇਹ ਸਾਰੇ ਹੀ ਵਰਤਣਗੇ।
ਸਾਡਾ ਜੀ ਪੰਜਾਬ ਦੇ ਭਲੇ ਦਾ ਸਮਝੌਤਾ ਹੋ ਸਕਦਾ, ਪੰਜਾਬ ਦੀ ਭਲਾਈ ਲਈ ਸਮਝੌਤਾ ਹੋ ਸਕਦਾ, ਪੰਜਾਬ ਦੀ ਤਰੱਕੀ ਲਈ ਸਾਡਾ ਸਮਝੌਤਾ। ਬਾਕੀ ਪਾਰਟੀਆਂ ਪੂਟੀਆਂ ਛੋਟੀ ਗੱਲ ਹੈ, ਜਦੋਂ ਜਿਹਦੇ ਨਾਲ ਹੋਊਗਾ। ਅੱਜ ਤਾਂ ਬਸਪਾ ਨਾਲ ਹੈ, ਜੇ ਕੋਈ ਹੋਊਗੀ ਤਬਦੀਲੀ ਤੁਸੀਂ ਲਿਖੀ ਪੂਰੀ ਜਾਂਦੇ ਹੋ, ਜੇ ਕੋਈ ਹੋਊ ਤੁਹਾਨੂੰ ਦੱਸ ਦਿਆਂਗੇ।
ਭਾਨਾ ਸਿੱਧੂ ਨੂੰ ਲੈ ਕੇ ਭਾਨਾ ਸਿੱਧੂ ਦੇ ਪਰਿਵਾਰ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਸੀ, ਜਿਹਦੇ ਚੱਲਦੇ ਬਿਕਰਮ ਸਿੰਘ ਮਜੀਠੀਆ ਨੇ ਕਈ ਖੁਲਾਸੇ ਕੀਤੇ ਨੇ, ਵੱਡੇ ਵੱਡੇ ਸਰਕਾਰ ਤੇ ਨਿਸ਼ਾਨੇ ਸਾਧੇ ਦਿਖਾਈ ਦਿੱਤੇ ਨੇ।
ਔਰ ਉਹਨਾਂ ਨੇ ਬੜਾ ਵੱਡਾ ਇਲਜ਼ਾਮ ਲਾਇਆ ਕਿ ਐਨ ਆਰ ਆਈਜ਼ ਨੇ ਸਰਕਾਰ ਬਣਾਈ ਸੀ।
ਵੈਸੇ ਤਾਂ ਜੀ ਸਰਕਾਰ ਇਹ ਐਨ ਆਰ ਆਈ ਨੇ ਬਣਾਈ ਹੈ, ਤੇ ਜਿਨ੍ਹਾਂ ਨੇ ਬਣਾਈ ਆ ਉਹਨਾਂ ਨੂੰ ਪਈ ਇਹ ਸਭ ਤੋਂ ਪਹਿਲਾਂ।
ਇਹ ਲੋਕ ਭਾਨਾ ਸਿੱਧੂ ਵਰਗੇ ਲੋਕ ਜਿਹੜੇ ਆ, ਉਹ ਪਹਿਲਾਂ ਇਹਨਾਂ ਦੇ ਹੱਕ 'ਚ ਭੁਗਤਦੇ ਰਹੇ ਭਗਵੰਤ ਮਾਨ ਹੋਣਾ ਦੀ ਪਾਰਟੀ ਦੇ, ਤੇ ਹੁਣ ਇਹ ਇੱਕ ਦੂਜੇ ਦੇ ਖਿਲਾਫ ਹੋ ਗਏ ਆ।
ਜੀ।
ਯਾਰ ਤਾਂ ਭਗਵੰਤ ਦੇ ਸੀ, ਭਗਵੰਤ ਨੂੰ ਬਣਾਉਣ ਵਾਲਿਆਂ ਚੋਂ ਸੀ, ਜਿਨ੍ਹਾਂ ਨੇ ਉਹਨੂੰ ਬਣਾਇਆ ਅੱਜ ਉਹਨਾਂ ਨੂੰ ਪੈ ਗਿਆ।
ਸੋ ਦੂਜੇ ਪਾਸੇ ਜੋ ਮਹਾਰਾਸ਼ਟਰ ਦੇ ਵਿੱਚ ਤਖਤ ਸ੍ਰੀ ਹਜੂਰ ਸਾਹਿਬ ਦੇ ਐਕਟ ਦੀ ਸੋਧ ਕੀਤੀ ਗਈ ਸੀ, ਉਹਦੀ ਹਵਾਰਾ ਕਮੇਟੀ ਵੱਲੋਂ ਨਿਖੇਧੀ ਕੀਤੀ ਗਈ ਹੈ।
ਉੱਨੀ ਸੌ ਛਪੰਜਾ ਦੇ ਵਿੱਚ ਸਰਕਾਰ ਨੇ, ਉੱਥੋਂ ਦੀ ਸਰਕਾਰ ਨੇ ਕਾਨੂੰਨ ਬਣਾਇਆ ਸੀ ਔਰ ਉਹਦੇ ਵਿੱਚ ਚਾਰ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਚਾਰ ਜਿਹੜੇ ਆ ਉਹ ਉੱਥੋਂ ਦਾ ਇੱਕ ਖਾਲਸਾ ਦੀਵਾਨ ਹੈ ਨੰਦੇੜ ਸਾਹਿਬ ਦਾ, ਉਹਨਾਂ ਦੇ ਦੋ ਮੈਂਬਰ ਪਾਰਲੀਮੈਂਟ ਹੁੰਦੇ ਸੀਗੇ, ਇੱਕ ਡੀਸੀ ਹੁੰਦਾ ਸੀ, ਇੱਕ ਚੀਫ ਖਾਲਸਾ ਦੀਵਾਨ ਦਾ ਹੁੰਦਾ ਸੀ। ਸੋ ਉਹ ਸਾਰਿਆਂ ਨੂੰ ਭੰਗ ਕਰਕੇ ਸਰਕਾਰ ਨੇ ਇੱਕ ਅਮੈਂਡਮੈਂਟ ਕਰ ਦਿੱਤੀ ਕਿ ਉਹਦੇ ਵਿੱਚ ਸਤਾਰਾਂ ਚੋਂ ਬਾਰਾਂ ਮੈਂਬਰ ਸਰਕਾਰ ਹੀ ਨੋਮੀਨੇਟ ਕਰੇਗੀ ਔਰ ਸਰਕਾਰ ਉੱਥੇ ਸ਼ਿਵ ਸੈਨਾ ਦਾ ਜਿਹੜਾ ਦੂਸਰਾ ਧੜਾ ਹੈਗਾ ਏਕਨਾਥ ਸ਼ਿੰਦੇ ਦਾ, ਜਿਨ੍ਹਾਂ ਨੂੰ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੇ ਵੀ ਕਹਿ ਦਿੱਤਾ ਕਿ ਇਹ ਅਸਲੀ ਸ਼ਿਵ ਧੜਾ ਸ਼ਿਵ ਸੈਨਾ ਦਾ ਧੜਾ ਹੈਗਾ, ਉਹਨਾਂ ਨੂੰ ਐਲਾਨ ਵੀ ਜਿਹੜਾ ਚੋਣ ਨਿਸ਼ਾਨ ਵੀ ਦੇ ਦਿੱਤਾ। ਉਸ ਸਰਕਾਰ ਨੇ ਇਹ ਫੈਸਲਾ ਲੈ ਲਿਆ ਕਿ ਬੋਰਡ ਦੇ ਵਿੱਚ ਜਿਹੜੀ ਉੱਥੇ ਕਮੇਟੀ ਆ ਉਹਦੇ ਵਿੱਚ ਬਾਰਾਂ ਮੈਂਬਰ ਸਰਕਾਰ ਪਾਇਆ ਕਰੇਗੀ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਵੱਡੀਆਂ ਤੇ ਅਹਿਮ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਗਰੁੱਪ ਐਡੀਟਰ ਅਮਰਜੀਤ ਸਿੰਘ ਜੀ ਵੜੈਚ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਵੜੈਚ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਵਰਿੰਦਰ ਜੀ, ਤੁਹਾਡਾ ਵੀ ਤੇ ਸਾਡੇ ਦਰਸ਼ਕਾਂ ਦਾ ਵੀ।
ਜੀ ਬਰਾੜ ਸਾਹਿਬ, ਜਿਵੇਂ ਕਿਸਾਨਾਂ ਵੱਲੋਂ ਤੇਰਾਂ ਤਰੀਕ ਦਾ ਸੱਦਾ ਦਿੱਤਾ ਗਿਆ ਵੀ ਦਿੱਲੀ ਦੇ ਵਿੱਚ ਕੂਚ ਕਰਾਂਗੇ ਤੇ ਇੱਕ ਵੱਡਾ ਸੰਘਰਸ਼ ਲੜਾਂਗੇ ਸਰਕਾਰ ਦੇ ਖਿਲਾਫ, ਤੇ ਦੂਜੇ ਪਾਸੇ ਪ੍ਰਸ਼ਾਸਨ ਵੀ ਪੱਬਾ ਭਾਰ ਹੋ ਗਈ ਹੈ, ਬੈਰੀਕੇਡਿੰਗ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਰੋਕਿਆ ਜਾ ਰਿਹਾ। ਰਾਜਪੁਰੇ ਦੇ ਵਿੱਚ ਵੀ ਜੋ ਗਗਨ ਚੌਂਕ ਆ, ਉੱਥੇ ਇੱਕ ਉਹਨਾਂ ਵੱਲੋਂ ਜੇਸੀਬੀ ਖੜਾ ਦਿੱਤੀ ਗਈ ਹੈ ਤਾਂ ਜੋ ਉਹ ਅੰਬਾਲਾ ਨੂੰ ਹੋ ਕੇ ਦਿੱਲੀ ਨਾ ਜਾ ਸਕਣ। ਜੀ
ਦੇਖੋ, ਜਦੋਂ ਵੀ ਕੋਈ ਵਿਰੋਧ ਪ੍ਰਦਰਸ਼ਨ ਹੁੰਦੇ ਆ, ਮਾਰਚ ਕੋਈ ਵੀ ਸੰਸਥਾ ਜਾਂ ਕੁਝ ਜਥੇਬੰਦੀਆਂ ਕਰਦੀਆਂ ਨੇ, ਤਾਂ ਪ੍ਰਸ਼ਾਸਨ ਦਾ ਪਹਿਲਾ ਕੰਮ ਹੁੰਦਾ ਹੈ ਕਿ ਜਿਹੜੀ ਬਾਕੀ ਜਨਤਾ ਹੈ ਉਹਨੂੰ ਸਮੱਸਿਆ ਨਾ ਆਵੇ।
ਜੀ।
ਔਰ ਜਿਵੇਂ ਐਲਾਨ ਕੀਤਾ ਗਿਆ ਕਿ ਤੇਰਾਂ ਫਰਵਰੀ ਨੂੰ ਦਿੱਲੀ ਚੱਲੋ, ਕਿਸਾਨਾਂ ਨੇ ਇਹ ਐਲਾਨ ਕੀਤਾ, ਤਾਂ ਕੁਦਰਤੀ ਹੈ ਕਿ ਜਦੋਂ ਬੜੀ ਵੱਡੀ ਗਿਣਤੀ ਵਿੱਚ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਉਹ ਜਾਣਗੇ ਤਾਂ ਰੋਕਾਂ ਤਾਂ ਲੱਗਣਗੀਆਂ, ਜਾਮ ਲੱਗਣਗੇ। ਦੂਸਰੀ ਗੱਲ, ਸਰਕਾਰਾਂ ਜਿਹੜੀਆਂ ਨੇ ਉਹ ਦੋ ਹਜ਼ਾਰ ਵੀਹ ਨਵੰਬਰ ਵਾਲੀ ਘਟਨਾ ਜਿਹੜੀ ਆ ਉਹ ਤੋਂ ਵੀ ਡਰੇ ਹੋਏ ਆ ਕਿ ਕਿਤੇ ਕੋਈ ਮਾੜੀ ਘਟਨਾ ਨਾ ਵਾਪਰ ਜਾਵੇ। ਇਸ ਕਰਕੇ ਪ੍ਰਸ਼ਾਸਨ ਚਾਹੇ ਹਰਿਆਣੇ ਦਾ ਹੋਵੇ ਚਾਹੇ ਪੰਜਾਬ ਦਾ ਹੋਵੇ, ਕਿ ਇਹਨਾਂ ਦੀ ਸਾਂਝੀ ਮੀਟਿੰਗ ਹੋਈ ਆ, ਉਸ ਮੀਟਿੰਗ ਤੋਂ ਬਾਅਦ ਸਾਂਝੇ ਤੌਰ ਤੇ ਜਿਹੜਾ ਉਹ ਪ੍ਰਬੰਧ ਕਰ ਰਹੇ ਨੇ ਤਾਂ ਕਿ ਜਿਹੜੇ ਹਾਲਾਤ ਨਾ ਖਰਾਬ ਹੋਣ। ਹਰਿਆਣੇ ਨੇ ਤੇ ਤਕਰੀਬਨ ਤਕਰੀਬਨ ਜਿਹੜੀਆਂ ਨੇ ਆਪਣੀਆਂ ਸਾਰੀਆਂ ਸੜਕਾਂ ਜਿਹੜੀਆਂ ਪੰਜਾਬ ਤੋਂ ਹਰਿਆਣੇ ਦੇ ਵਿੱਚ ਜਾਂਦੀਆਂ ਨੇ ਉਹ ਬੰਦ ਹੀ ਕਰ ਦਿੱਤੀਆਂ ਹੋਈਆਂ ਨੇ। ਸਭ ਤੋਂ ਵੱਡੀ ਸੜਕ ਬੰਦ ਹੋ ਗਈ ਹੈ ਜਿਹੜੀ ਜੀਟੀ ਰੋਡ ਹੈ ਉਧਰੋਂ ਡੱਬ ਵਾਲੀ ਪਾਸੇ ਵੀ ਤਿਆਰੀ ਹੋ ਗਈ ਆ, ਖਨੌਰੀ ਵਾਲੇ ਪਾਸੇ ਵੀ ਤਿਆਰੀ ਹੋ ਗਈ ਆ, ਰੂਟ ਡਾਈਵਰਟ ਕਰ ਦਿੱਤੇ ਗਏ ਆ।
ਜੀ,
ਪੰਜਾਬ ਨੇ ਵੀ ਹਰਿਆਣੇ ਲਈ ਜਿਹੜੀ ਉਹ ਮਦਦ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜੇਕਰ ਇੱਥੋਂ ਰਾਜਪੁਰੇ ਤੋਂ ਹੀ ਡਾਈਵਰਟ ਹੋ ਜਾਏਗੀ, ਕਿਉਂਕਿ ਵੱਡਾ ਰਾਹ ਤੇ ਇਹੀ ਹੈ, ਤਾਂ ਇੱਥੋਂ ਡਾਈਵਰਟ ਹੋ ਜਾਏ ਤਾਂ ਅੱਗੇ ਸਮੱਸਿਆ ਜਿਹੜੀ ਨਹੀਂ ਆ ਸਕਦੀ। ਪਰ ਕਿਤੇ ਨਾ ਕਿਤੇ ਲੱਗਦਾ ਹੈ ਕਿ ਕਿਸਾਨਾਂ ਨੂੰ ਬਹੁਤ ਜ਼ਿਆਦਾ ਰੁਕਾਵਟ ਜਿਹੜੀ ਆ ਉਹ ਨਹੀਂ ਆਏਗੀ, ਜਾਣ ਵਿੱਚ ਨਹੀਂ ਰੋਕਿਆ ਜਾਵੇਗਾ, ਕਿਉਂਕਿ ਕਿਸਾਨਾਂ ਨੇ ਇਹ ਗੱਲ ਕਹੀ ਹੈ, ਉਹਨਾਂ ਦੇ ਲੀਡਰਾਂ ਨੇ, ਕਿ ਅਸੀਂ ਬਿਲਕੁਲ ਸ਼ਾਂਤੀਪੂਰਵਕ ਜਾਵਾਂਗੇ ਔਰ ਰਾਮਲੀਲਾ ਮੈਦਾਨ ਤੱਕ ਉਹਨਾਂ ਨੇ ਕਿਹਾ ਅਸੀਂ ਜਾਣਾ, ਅਸੀਂ ਉੱਥੇ ਜੰਤਰ ਮੰਤਰ ਤੱਕ ਪਹੁੰਚਣਾ। ਜੇ ਨਹੀਂ ਜਾਣ ਦੇਣਗੇ ਤਾਂ ਫੇਰ ਜਿਹੜੀ ਆ ਉਹ ਜ਼ਰੂਰ ਘਟਨਾ ਜਿਹੜੀ ਆ ਕੋਈ ਨਾ ਕੋਈ ਵਾਪਰਨ ਦਾ ਡਰ ਰਹਿੰਦਾ ਹੈ, ਟਕਰਾਅ ਵੀ ਹੋ ਸਕਦਾ ਜਿਵੇਂ ਅਸੀਂ ਪਹਿਲਾਂ ਵੇਖ ਚੁੱਕੇ ਹਾਂ, ਔਰ ਆਸ ਕਰਦੇ ਹਾਂ ਕਿ ਇੰਜ ਨਾ ਹੋਵੇ ਕਿਸੇ ਲੈਵਲ ਤੇ ਵੀ। ਪਰ ਜਿਹੜੀ ਵਿਚਲੀ ਗੱਲ ਇਹ ਹੈ ਬਲਵਿੰਦਰ ਜੀ ਕਿ ਜਿਹੜੀ ਕਮੇਟੀ ਬਣਾਈ ਆ ਕੇਂਦਰ ਸਰਕਾਰ ਨੇ, ਉਹਦੇ ਤੋਂ ਇੰਜ ਲੱਗਦਾ, ਇੰਜ ਨਹੀਂ ਲੱਗਦਾ ਕਿ ਸਰਕਾਰ ਕਿਸਾਨਾਂ ਦੇ ਮਸਲੇ ਹੱਲ ਕਰਨ ਲਈ ਗੰਭੀਰ ਹੈ।
ਜੀ
ਜੇ ਗੰਭੀਰ ਹੁੰਦੀ ਤਾਂ ਨਵੰਬਰ ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ ਜਿਹੜੀ ਕਮੇਟੀ ਬਣਾਈ ਗਈ ਬਣਾਉਣੀ ਸੀਗੀ ਐਮਐਸਪੀ ਤੇ, ਉਹ ਹੁਣ ਤੱਕ ਕੋਈ ਨਾ ਕੋਈ ਕੰਮ ਕਰ ਦਿੰਦੀ। ਔਰ ਕਿਸਾਨਾਂ ਨੇ ਤੇਰਾਂ ਵਾਲਾ ਐਲਾਨ ਬੜਾ ਪਹਿਲਾਂ ਕੀਤਾ ਸੀ। ਇਹ ਜਿਹੜੀ ਮੀਟਿੰਗ ਪਰਸੋਂ ਹੋਈ ਹੈ ਭਗਵੰਤ ਮਾਨ ਹੋਣਾ ਦੀ ਵਿਚੋਲਗੀ ਦੇ ਨਾਲ ਚੰਡੀਗੜ੍ਹ ਦੇ ਵਿੱਚ ਕੇਂਦਰ ਦੇ ਮੰਤਰੀਆਂ ਨਾਲ, ਇਹ ਮੀਟਿੰਗ ਅੱਜ ਤੋਂ ਮਹੀਨਾ ਪਹਿਲਾਂ ਹੋ ਜਾਣੀ ਚਾਹੀਦੀ ਸੀ, ਤਾਂ ਕਿ ਜੇਕਰ ਹੋਰ ਮੀਟਿੰਗਾਂ ਕਰਨ ਦਾ ਮੌਕਾ ਮਿਲਣਾ ਹੋਣਾ ਹੁੰਦਾ ਜਾਂ ਕਿਸਾਨਾਂ ਨੂੰ ਮਨਾਉਣਾ ਹੁੰਦਾ ਤਾਂ ਇਹ ਕਿਸੇ ਨਾ ਕਿਸੇ ਪਾਸੇ ਲੱਗ ਸਕਦੀ। ਹੁਣ ਕਿਸਾਨ ਫਸੇ ਹੋਏ ਆ, ਸਰਕਾਰ ਵੀ ਫਸੀ ਹੋਈ ਆ ਕਿਉਂਕਿ ਚੋਣਾਂ ਦਾ ਐਲਾਨ ਹੋਣਾ, ਇਸ ਕਰਕੇ ਕਿਸਾਨ ਇਸ ਸਥਿਤੀ 'ਚ ਨਹੀਂ ਹੈਗੇ ਕਿ ਉਹ ਸਰਕਾਰ ਦੀ ਕਮੇਟੀ ਦਾ ਫੈਸਲਾ ਉਡੀਕਣ, ਕਿਉਂਕਿ ਕਿਸਾਨਾਂ ਨੇ ਕਹਿ ਦਿੱਤਾ ਆ ਕਿ ਅਸੀਂ ਤੇਰਾਂ ਫਰਵਰੀ ਨੂੰ ਜਾਣਾ ਹੈ ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤੇ ਸਰਕਾਰ ਇਸ ਉਹਦੇ ਵਿੱਚ ਚਾਰਾਜੋਈ 'ਚ ਲੱਗੀ ਹੋਈ ਆ, ਚਲਾਕੀਆਂ 'ਚ ਲੱਗੀ ਹੋਈ ਲੱਗਦੀ ਆ ਕਿ ਕਿਸੇ ਢੰਗ ਨਾਲ ਤੇਰਾਂ ਤਰੀਕ ਪੋਸਟਪੋਨ ਕਰਵਾ ਦਿਓ, ਫਿਰ ਦੋ ਸਾਲ ਲੰਘ ਜਾਣਗੇ।
ਜੀ।
ਸੋ ਇਹ ਹੁਣ ਉਹ ਗੱਲ ਕਿਸਾਨਾਂ ਨੇ ਸਮਝੀ ਹੋਈ ਆ, ਇਹ ਗੱਲ ਨਹੀਂ ਬਣਨੀ। ਜਾਂ ਤਾਂ ਸਰਕਾਰ ਯਕਮੁਸ਼ਤ ਅਨਾਉਂਸ ਕਰੇ, ਕਿਉਂਕਿ ਕਮੇਟੀਆਂ ਦੇ ਵੱਸ 'ਚ ਕੀ ਹੁੰਦਾ ਇਸ ਅਸੀਂ ਸਾਰੇ ਜਾਣਦੇ ਹਾਂ। ਕਮੇਟੀਆਂ ਤੇ ਕਮਿਸ਼ਨ ਜਿੰਨੇ ਬਣਦੇ ਆ ਉਹਦੇ ਨਾਲ ਮਸਲੇ ਲਟਕਾਏ ਜਾਂਦੇ ਆ, ਮਸਲੇ ਉਲਝਾਏ ਜਾਂਦੇ ਆ ਔਰ ਅਖੀਰ ਵਿੱਚ ਮਸਲੇ ਭੁਲਾਏ ਜਾਂਦੇ ਆ ਇਹ ਅਸੀਂ ਪਹਿਲਾਂ ਵੇਖ ਚੁੱਕੇ ਹਾਂ, ਚੁਰਾਸੀ ਦੇ ਦੰਗਿਆਂ ਤੋਂ ਵੇਖ ਚੁੱਕੇ ਹੋਏ ਹਾਂ, ਐਸ ਵਾਈ ਐਲ ਦੇ ਮੁੱਦੇ ਨੂੰ ਵੇਖ ਚੁੱਕੇ ਹੋਏ ਹਾਂ, ਇਰਾਦੀ ਕਮਿਸ਼ਨ ਨੂੰ ਵੇਖ ਚੁੱਕੇ ਹੋਏ ਹਾਂ, ਭਾਸ਼ਾ ਦੇ ਮਸਲੇ ਨੂੰ ਲੈ ਕੇ ਵੇਖ ਚੁੱਕੇ ਹੋਏ ਹਾਂ।
ਜੀ।
ਕਮਿਸ਼ਨਾਂ ਨੂੰ ਕੁਝ ਨਹੀਂ ਹੁੰਦਾ। ਕਮਿਸ਼ਨ ਬਣਾਉਣ ਵਾਸਤੇ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਵੀ ਕਿਹਾ ਸੀ ਉੱਨੀ ਸੌ ਸਤਾਨਵੇਂ ਚ ਜਦੋਂ ਆਏ ਸੀਗੇ ਕਿ ਮੈਂ ਜਦੋਂ ਆਉਂਗਾ ਸੱਤਾ ਦੇ ਵਿੱਚ ਤਾਂ ਇੱਕ ਟਰੁੱਥ ਕਮਿਸ਼ਨ ਬਣਵਾਵਾਂਗੇ, ਜਿਹੜਾ ਪੰਜਾਬ ਵਿੱਚ ਹੋਈਆਂ ਹੱਤਿਆਵਾਂ ਜਿਹੜੀਆਂ ਪੁਲਿਸ ਨੇ ਕੀਤੀਆਂ, ਅੱਤਵਾਦੀਆਂ ਨੇ ਕੀਤੀਆਂ, ਮਾਰੇ ਗਏ ਨਿਰਦੋਸ਼, ਵੀ ਉਹਨਾਂ ਤੇ ਬਣਾਵਾਂਗੇ। ਉਸ ਤੋਂ ਵੀ ਸਰਕਾਰ ਮੁੱਕਰ ਗਈ ਸੀਗੀ। ਸੋ ਸਰਕਾਰ ਨੂੰ ਇਮੀਡੀਏਟ ਕੋਈ ਨਾ ਕੋਈ ਅਨਾਉਂਸਮੈਂਟ ਕਰਨੀ ਪੈਣੀ ਆ, ਨਹੀਂ ਤੇ ਤੇਰਾਂ ਵਾਲਾ ਜਿਹੜਾ ਮਸਲਾ ਤੁਸੀਂ ਵੇਖ ਰਹੇ ਹੋ, ਕਿਸਾਨਾਂ ਦੀ ਵੱਡੇ ਪੱਧਰ ਤੇ ਤਿਆਰੀ ਹੈ ਔਰ ਇਸ ਤਿਆਰੀ ਨੂੰ ਕਿਸਾਨ ਜਿਹੜੇ ਆ ਉਹ ਕਿਸੇ ਨਾ ਕਿਸੇ ਪਾਸੇ ਲੈ ਕੇ ਹੀ ਜਾਣਗੇ। ਬਾਕੀ ਕਿਸਾਨ ਯੂਨੀਅਨ ਵੀ ਅੰਦਰ ਖਾਤੇ ਉਸਲਵੱਟੇ ਲੈ ਰਹੀਆਂ ਨੇ, ਨਾਲ ਜਿਹੜੀਆਂ ਜਾਣ ਲਈ ਤਿਆਰ ਨੇ
ਜੀ। ਸੋਨਾਲੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਅੱਜ ਖੰਨਾ ਦੇ ਵਿਖੇ ਪਹੁੰਚੇ ਨੇ। ਉੱਥੇ ਉਹਨਾਂ ਵੱਲੋਂ ਘਰ ਘਰ ਰਾਸ਼ਨ ਪਹੁੰਚਾਉਣ ਦੀ ਸਕੀਮ ਨੂੰ ਲੋਕਾਂ ਦੇ ਵਿੱਚ ਦਿੱਤਾ ਹੈ ਜੀ।
ਦੇਖੋ, ਇਹ ਬੜੇ ਦਿਨਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਸੀ ਔਰ ਇਹ ਰੈਲੀ ਹੈ ਜਿਹੜੀ ਅੱਜ ਖੰਨੇ ਦੇ ਵਿੱਚ ਹੋਈ ਆ, ਇਹ ਕੁਝ ਇਲਾਕਾ ਲੁਧਿਆਣੇ ਦਾ ਕਵਰ ਕਰਦੀ ਆ, ਫਤਿਹਗੜ੍ਹ ਸਾਹਿਬ ਕਰਦੀ, ਪਟਿਆਲਾ ਕਰਦੀ ਹੈ, ਹਾਂਜੀ, ਪਰਲੇ ਪਾਸੇ ਮੋਗਾ ਕਹਿ ਲਓ, ਇਧਰੋਂ ਲੋਕ ਬੜੀ ਵੱਡੀ ਪੱਧਰ ਤੇ ਲੋਕ ਉੱਥੇ ਪਹੁੰਚੇ ਹੋਏ ਸੀਗੇ ਔਰ ਮਾਨ ਸਾਹਿਬ ਨੇ ਵੀ ਬਹੁਤ ਗੱਲਾਂ ਕੀਤੀਆਂ। ਮਾਨ ਸਾਹਿਬ ਨੇ ਇਹ ਜਿਹੜੀ ਆਪਣੀਆਂ ਪ੍ਰਾਪਤੀਆਂ ਗਿਣਾਉਣ ਦੇ ਨਾਲ ਨਾਲ ਪੰਜਾਬ ਬਚਾਓ ਯਾਤਰਾ ਜੋ ਕਿ ਸ਼੍ਰੋਮਣੀ ਅਕਾਲੀ ਦਲ ਕੱਢ ਰਿਹਾ, ਉਹਨਾਂ ਉੱਤੇ ਬੜਾ ਵੱਡਾ ਤੰਜ਼ ਕੱਸਿਆ ਕਿ ਇਹ ਤਾਂ ਆਪਣੇ ਪਰਿਵਾਰ ਬਚਾਓ ਯਾਤਰਾ ਹੈਗੀ ਆ।
ਜੀ
ਕਹਿੰਦੇ ਵੀ ਤੁਸੀਂ ਤੇ ਪੰਜਾਬ ਨੂੰ ਡੋਬਿਆ ਤੇ ਅਸੀਂ ਜਿਹੜਾ ਹੁਣ ਪੰਜਾਬ ਬਚਾਇਆ ਤੇ ਤੁਹਾਡੇ ਤੋਂ ਪੰਜਾਬ ਕਾਹਦਾ ਬਚਾਉਣਾ। ਤੇ ਉਹਨਾਂ ਕਿਹਾ ਕਿ Sukhbir Badal ਕੱਲ ਜਿਹੜਾ ਉਹ ਪੱਟੀ ਤੇ ਤਰਨਤਾਰਨ ਦੇ ਖੇਮਕਰਨ ਦੇ ਇਲਾਕੇ ਸੀਗੇ, ਉਹ ਕਹਿੰਦੇ ਇੱਕ ਤਾਂ ਉੱਥੇ ਉਹਨੇ ਆਪਣੇ ਸਾਲੇ ਨੂੰ ਬਚਾਉਣਾ, ਉਹਦਾ ਪਰਿਵਾਰ, ਤੇ ਦੂਸਰਾ ਆਪਣੇ ਭਣਵਈਏ ਦਾ। ਇਹ ਸ਼ਬਦ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਵਰਤੇ ਕਿ ਪਰਿਵਾਰ ਬਚਾਉਣ ਡਏ ਨੇ, ਇਹਨਾਂ ਨੂੰ ਲੋਕਾਂ ਨਾਲ ਕੀ ਹੈਗੀ ਆ। ਔਰ ਉਹਨਾਂ ਨੇ ਅਖੀਰ ਦੇ ਵਿੱਚ ਮੈਂ ਪਹਿਲਾਂ ਕਿਹਾ ਇਹ ਰੈਲੀ ਰਾਸ਼ਨ ਵੰਡ ਰੈਲੀ ਘੱਟ ਸੀ, ਇਹ ਇਲੈਕਸ਼ਨ ਰੈਲੀ ਜ਼ਿਆਦਾ ਸੀ। ਔਰ ਅਖੀਰ ਦੇ ਵਿੱਚ ਭਗਵੰਤ ਮਾਨ ਹੋਣਾ ਨੇ ਇਹ ਗੱਲ ਕਹੀ ਕਿ ਮੈਂ ਕਹਿੰਦੇ ਮੈਂ ਇੱਥੇ ਸੁਣ ਰਿਹਾ ਸੀਗਾ ਉਹਨਾਂ ਦੇ ਪ੍ਰੋਗਰਾਮ, ਉਹ ਕਹਿੰਦੇ ਮੈਂ ਤੁਹਾਡੇ ਤੋਂ ਇੱਕ ਮਨਜ਼ੂਰੀ ਲੈਣੀ ਹੈ। ਲੋਕਾਂ ਦੇ ਹੱਥ ਖੜੇ ਕਰਾਏ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਦਾ ਜਿਹੜਾ ਇਸ ਮਹੀਨੇ ਦੇ ਅਖੀਰ ਵਿੱਚ ਉਮੀਦਵਾਰਾਂ ਦੇ ਐਲਾਨ ਕਰ ਦੇਣੇ ਆ, ਨਾਲੇ ਚੰਡੀਗੜ੍ਹ ਦਾ, ਤੇ ਸਾਨੂੰ ਤੁਸੀਂ ਜਿਤਾਉਣਾ, ਹੱਥ ਖੜੇ ਕਰਕੇ ਮਨਜ਼ੂਰੀ ਦੇ ਦਿਓ, ਤੇਰਾਂ ਦੀਆਂ ਤੇਰਾਂ ਤੇ ਇੱਕ ਚੰਡੀਗੜ੍ਹ ਦੀ ਸੀਟ ਸਾਨੂੰ ਜਿਹੜੀ ਆ ਉਹ ਦੇਣੀ ਆ। ਕਿਉਂਕਿ ਅਖੀਰ ਤੇ ਗੱਲ ਜਿਹੜੀ ਆ ਕੇ ਮੁੱਕਦੀ ਹੁੰਦੀ ਹੈ ਨਾ, ਇਰਾਦਾ ਉਹ ਹੁੰਦਾ, ਤੇ ਰਾਸ਼ਨ ਦੇਣ ਵਾਲੀ ਗੱਲ ਜਿਹੜੀ ਆ ਉਹ ਤਾਂ ਇੱਕ ਬਹਾਨਾ ਸੀਗਾ। ਰੈਲੀਆਂ ਸ਼ੁਰੂ ਹੋ ਰਹੀਆਂ, ਕੱਲ ਨੂੰ ਖੜਗੇ ਸਾਹਿਬ ਆ ਰਹੇ ਨੇ ਲੁਧਿਆਣੇ ਦੇ ਵਿੱਚ, ਉਹ ਵੀ ਇਸੇ ਸਬੰਧ ਦੇ ਵਿੱਚ ਆ ਰਹੇ ਆ।
ਜੀ
ਅਗਲੇ ਦਿਨਾਂ ਦੇ ਵਿੱਚ ਵੇਖਿਓ ਤੁਸੀਂ ਭਾਰਤੀ ਜਨਤਾ ਪਾਰਟੀ ਵਾਲੇ ਵੀ ਆਉਣੇ ਜਿਹੜੇ ਸ਼ੁਰੂ ਹੋ ਜਾਣਗੇ। ਔਰ ਕੇਜਰੀਵਾਲ ਸਾਹਿਬ ਨੇ ਕੇਜਰੀਵਾਲ ਸਾਹਿਬ ਨੇ ਵੀ ਅਖੀਰ ਦੇ ਵਿੱਚ ਅਠਾਰਾਂ ਉੱਨੀ ਵੀਹ ਮਿੰਟ ਬੋਲੇ, ਅਖੀਰ ਦੇ ਵਿੱਚ ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਤੁਸੀਂ ਸਾਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾਉਣੀਆਂ। ਪਰ ਇੱਕ ਇੰਟਰਸਟਿੰਗ ਗੱਲ ਉਹਨਾਂ ਨੇ ਕੀਤੀ ਕੇਜਰੀਵਾਲ ਨੇ ਭਾਰਤੀ ਜਨਤਾ ਪਾਰਟੀ ਤੇ, ਉਹ ਕਹਿੰਦਾ ਵੀ ਅਸੀਂ ਇਹ ਸਕੀਮ ਦਿੱਲੀ ਦੇ ਵਿੱਚ ਵੀ ਲਾਗੂ ਕਰਨੀ ਚਾਹੁੰਦੇ ਸੀ, ਪਰ ਦਿੱਲੀ ਦੇ ਵਿੱਚ ਸਰਕਾਰ ਨੇ, ਬੀਜੇਪੀ ਨੇ ਸਾਨੂੰ ਕਰਨ ਨਹੀਂ ਦਿੱਤੀ। ਔਰ ਕਹਿੰਦੇ ਉਸ ਤੋਂ ਬਾਅਦ ਮੈਨੂੰ ਸੁਪਨਾ ਆਇਆ, ਸੁਪਨੇ ਦੇ ਵਿੱਚ ਭਗਵਾਨ ਜੀ ਆਏ, ਭਗਵਾਨ ਜੀ ਨੇ ਮੈਨੂੰ ਕਿਹਾ ਕਿ ਜਿਹੜੀ ਸਕੀਮ ਤੇਰੀ ਦਿੱਲੀ 'ਚ ਨਹੀਂ ਲਾਗੂ ਹੋ ਸਕਦੀ, ਇਹ ਸੁਪਨਾ ਮੈਂ ਤੇਰਾ ਪੂਰਾ ਕਰਾਂਗਾ। ਔਰ ਭਗਵਾਨ ਜੀ ਨੇ ਕਹਿੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣਾਤੀ ਔਰ ਮੇਰਾ ਸੁਪਨਾ ਪੂਰਾ ਕਰਤਾ। ਹੁਣ ਗੱਲ ਇਹ ਆ ਕਿ ਭਗਵਾਨ ਤੇ ਸਾਰਿਆਂ ਦੇ ਹੁੰਦੇ ਆ, ਦਿੱਲੀ ਵਾਲਿਆਂ ਨਾਲ ਗੁੱਸਾ ਸੀ ਭਗਵਾਨ ਜੀ ਨੂੰ।
ਜੀ।
ਦਿੱਲੀ ਵਾਲਿਆਂ ਨੇ ਭਗਵਾਨ ਜੀ ਦੇ ਕੀ ਕਹਿੰਦੇ ਹੁੰਦੇ ਆ ਜਿਹੜੇ ਛੋਲੇ ਪੱਟਤੇ ਸੀ ਕਿ ਉਹਨਾਂ ਨੂੰ ਪੂਰਾ ਰਾਸ਼ਨ ਨਹੀਂ ਮਿਲਿਆ। ਹਾਂਜੀ, ਇਹ ਲੋਕਾਂ ਨੂੰ ਧਾਰਮਿਕ ਤੌਰ ਤੇ ਜਿਹੜਾ ਇਮੋਸ਼ਨਲ ਕਰਨ ਵਾਲੀਆਂ ਗੱਲਾਂ ਨੇ ਨਾ, ਇਹਨਾਂ ਤੋਂ ਸਾਡੇ ਲੀਡਰਾਂ ਨੂੰ ਬਾਜ਼ ਆਉਣ ਦੀ ਜਿਹੜੀ ਲੋੜ ਹੈਗੀ ਆ।
ਜੀ
ਔਰ ਦੂਸਰੀ ਇੱਕ ਉਹਨਾਂ ਨੇ ਰਾਸ਼ਨ ਦੀਆਂ ਗੱਲਾਂ ਕੀਤੀਆਂ, ਮਾਨ ਸਾਹਿਬ ਦੀ ਤਾਰੀਫ ਕੀਤੀ, ਠੀਕ ਹੈ, ਚੰਗੀ ਗੱਲ ਹੈ। ਉਹ ਕਹਿੰਦੇ ਪਿਛਲੇ ਸੱਤਰ ਸਾਲਾਂ ਤੋਂ ਜਿਹੜਾ ਰਾਸ਼ਨ ਦਾ ਰਾਸ਼ਨ ਦਾ ਸਮਾਨ ਮਿਲਦਾ ਸੀ ਨਾ, ਇਹ ਇਹਦੇ ਵਿੱਚ ਕਹਿੰਦੇ ਪੂਰਾ ਨਹੀਂ ਸੀ ਪਹੁੰਚਦਾ, ਸੌ ਕਿਲੋ ਦੇ ਵਿੱਚੋਂ ਦਸ ਕਿਲੋ ਹੀ ਪਹੁੰਚਦਾ ਸੀ, ਵਿਚਲਾ ਵਿਚੋਲੀਏ ਅਫਸਰ ਖਾ ਜਾਂਦੇ ਸੀ। ਔਰ ਨਾਲ ਉਹਨਾਂ ਨੇ ਕਿਹਾ ਕਿ ਜਿਹੜੇ ਡੀਪੂ ਹੋਲਡਰ ਸੀਗੇ, ਰਾਸ਼ਨ ਵੰਡਣ ਵਾਲਾ ਅਮਲਾ ਫੈਲਾ, ਉਹ ਰਾਸ਼ਨ ਦੇ ਵਿੱਚ ਗੰਦ ਮਿਲਾ ਦਿੰਦੇ ਸੀ, ਕੂੜਾ ਕਰਕਟ ਮਿਲਾ ਦਿੰਦੇ ਸੀ। ਇਹਦਾ ਮਤਲਬ ਵੀ ਪਿਛਲੇ ਸੱਤਰ ਸਾਲਾਂ ਤੋਂ ਪੰਜਾਬ ਵਾਲੇ ਗੰਦ ਹੀ ਖਾਂਦੇ ਰਹੇ ਆ। ਚੰਗੀਆਂ ਗੱਲਾਂ ਹੁੰਦੀਆਂ ਨੇ, ਦੂਸਰਿਆਂ ਦੀ ਤਾਰੀਫ ਵੀ ਕਰਨੀ ਬਣਦੀ ਹੈ, ਪਰ ਡਿਪੂ ਹੋਲਡਰਾਂ ਦੇ ਉੱਤੇ ਬਹੁਤ ਵੱਡਾ ਇਲਜ਼ਾਮ ਲੱਗ ਗਿਆ ਕਿ ਉਹ ਪਿਛਲੇ ਸਮੇਂ ਦੇ ਦੌਰਾਨ ਲੋਕਾਂ ਨੂੰ ਗੰਦ ਖਵਾਉਂਦੇ ਰਹੇ ਆ।
ਕੌਣ ਦੇ
ਇਹ ਤਾਂ ਹੁਣ ਡਿਪੂ ਹੋਲਡਰ ਦੇਖਣਗੇ ਕਿ ਉਹ ਕਿਸ ਤਰ੍ਹਾਂ ਲੈਂਦੇ ਆ। ਪਰ ਸਕੀਮ ਚਲੋ ਠੀਕ ਹੈ, ਲੋਕਾਂ ਦੇ ਗਰੀਬਾਂ ਦੇ ਜਾਣਾ। ਔਰ ਮਾਨ ਸਾਹਿਬ ਨੇ ਵੀ ਇੱਕ ਇਮੋਸ਼ਨਲ ਪੱਤਾ ਖੇਡਿਆ, ਕਹਿੰਦੇ ਮੈਨੂੰ ਮਾਈਆਂ ਮਿਲੀਆਂ, ਸਿਰ ਤੇ ਹੱਥ ਪਲੋਸ ਕੇ, ਸਿਰ ਤੇ ਪਲੋਸ ਕੇ ਉਹਨਾਂ ਨੇ ਕਿਹਾ ਕਿ ਤੂੰ ਬਹੁਤ ਵਧੀਆ ਕਰ ਰਿਹਾ ਹੈ, ਸੇਵਾ ਕਰਦਾ ਰਹਿ। ਇੱਕ ਮਾਈ ਸੀ, ਕਹਿੰਦਾ ਉਹਨੂੰ ਅੱਖਾਂ ਤੋਂ ਨਹੀਂ ਦਿਸਦਾ, ਉਹ ਕਹਿੰਦੀ ਮੈਨੂੰ ਦਿਸਦਾ ਨਹੀਂ, ਹੁਣ ਮੇਰੇ ਘਰੇ ਰਾਸ਼ਨ ਆ ਜਾ ਕਰੂਗਾ ਨਾ। ਤੇ ਕਹਿੰਦੇ ਮੈਂ ਕਿਹਾ ਕਿ ਹਾਂ ਬਿਲਕੁਲ ਚੰਗੀ ਗੱਲ ਹੈ, ਲੋੜਵੰਦਾਂ ਦੇ ਘਰੇ ਬਿਜਲੀ ਵੀ ਜਾਣੀ ਚਾਹੀਦੀ ਆ, ਦਵਾਈ ਵੀ ਜਾਣੀ ਚਾਹੀਦੀ, ਰਾਸ਼ਨ ਵੀ ਜਾਣਾ ਚਾਹੀਦਾ। ਪਰ ਗੱਲ ਇਹ ਆ ਕਿ ਸਿਸਟਮ ਨੂੰ ਸੁਧਾਰਨ ਦੀ ਬੜੀ ਵੱਡੀ ਲੋੜ ਹੈ। ਸਰਕਾਰੀ ਫੰਡ ਜਿਹੜੇ ਆ ਉਹਨਾਂ ਦਾ ਉਹਨਾਂ ਨੂੰ ਬਰਬਾਦ ਕੀਤਾ ਜਾ ਰਿਹਾ ਕਿਹੜੇ-ਕਿਹੜੇ ਲੈਵਲ ਤੇ, ਉਹਨਾਂ ਨੂੰ ਰੋਕਣ ਦੀ ਲੋੜ ਹੈ। ਮੈਨੂੰ ਬਹੁਤਾ ਇਸ਼ਾਰਾ ਕਰਨ ਦੀ ਜਿਹੜੀ ਲੋੜ ਨਹੀਂ ਹੈਗੀ। ਜਦੋਂ ਸਰਕਾਰਾਂ ਸੱਤਾ 'ਚ ਹੁੰਦੀਆਂ ਨੇ ਉਹ ਰੱਜ ਕੇ ਫੰਡਾਂ ਦੀ ਦੁਰਵਰਤੋਂ ਕਰਦੀਆਂ ਨੇ, ਪਰ ਜਦੋਂ ਵਿਰੋਧ ਵਿੱਚ ਹੁੰਦੀਆਂ ਨੇ ਤੇ ਫਿਰ ਉਹਨਾਂ ਨੂੰ ਸਰਕਾਰ ਦੇ ਖਰਚੇ ਯਾਦ ਆ ਜਾਂਦੇ ਆ।
ਜੀ। ਸੋਨਾਲੀ ਬੇਅਦਬੀ ਮਾਮਲੇ ਦਾ ਦੋਸ਼ੀ ਗ੍ਰਿਫਤਾਰ ਪ੍ਰਦੀਪ ਕਲੇਰ ਨੂੰ ਦੋ ਦਿਨ ਦੇ ਰਿਮਾਂਡ ਤੇ ਭੇਜ ਦਿੱਤਾ ਗਿਆ ਜੀ।
ਜੀ ਦੇਖੋ, ਇਹ ਇੱਕ ਬੜੀ ਵੱਡੀ ਘਟਨਾ ਹੈ ਪੰਜਾਬ ਦੀ, ਜਿਹੜੇ ਜਿਹਦੇ ਉੱਤੇ ਇਮੋਸ਼ਨਲ ਲੋਕੀ ਜੁੜੇ ਹੋਏ ਆ, ਭਾਵਨਾਤਮਕ ਤੌਰ ਤੇ ਜੁੜੇ ਹੋਏ ਆ, ਔਰ ਇਹਦੇ ਬਾਰੇ ਲੋਕੀ ਚਾਹੁੰਦੇ ਆ ਕਿ ਜ਼ਰੂਰ ਕੋਈ ਨਾ ਕੋਈ ਹੱਲ ਇਹਦਾ ਨਿਕਲੇ ਤੇ ਜਿਹੜੇ ਦੋਸ਼ੀ ਆ ਉਹ ਸਲਾਖਾਂ ਦੇ ਪਿੱਛੇ ਹੋਣ। ਦੋਸ਼ੀ ਨਿਰਦੋਸ਼ ਨਹੀਂ, ਦੋਸ਼ੀ ਸਲਾਖਾਂ ਦੇ ਪਿੱਛੇ ਹੋਣ। ਕਈ ਸਿੱਟ ਬਣ ਚੁੱਕੀਆਂ ਹੋਈਆਂ ਨੇ, ਕੋਰਟ ਆਪਣੇ ਲੈਵਲ ਤੇ ਫੈਸਲਾ ਕਰਦੀ, ਪਰ ਪਰ ਹਾਲੇ ਸਾਰੇ ਲੋਕ ਜਿਨ੍ਹਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਚਾਰਜ ਸ਼ੀਟ ਦਾਖਲ ਹੋ ਚੁੱਕੀਆਂ ਇਹਨਾਂ ਦੇ ਨਾਵਾਂ ਦੀਆਂ। ਇੱਕ ਇਹ ਪ੍ਰਦੀਪ ਕਲੇਰ ਹੈ ਔਰ ਹਰਸ਼ ਧੂਰੀ ਹੈ ਔਰ ਇੱਕ ਪ੍ਰਦੀਪ ਬਰੇਟਾ। ਇਹ ਦੋਨੋਂ ਜਿਹੜੇ ਆ ਇਹ ਤੇ ਹਾਲੇ ਵੀ ਭਗੌੜੇ ਹੈਗੇ ਆ, ਕੁਝ ਹੋਰ ਲੋਕ ਵੀ ਭਗੌੜੇ ਆ।
ਜੀ
ਔਰ ਜਿਹੜਾ ਇਹ ਪ੍ਰਦੀਪ ਕਲੇਰ ਹੈ ਇਹ ਕਿਤੇ ਨਹੀਂ ਸੀ ਲੱਭ ਰਿਹਾ, ਤੇ ਇਹ ਜਿਹੜੀ ਅਯੋਧਿਆ ਦੇ ਵਿੱਚ ਜਿੱਥੇ ਲੰਗਰ ਲੱਗੇ ਹੋਏ ਸੀ ਉੱਥੇ ਇਹ ਪਤਾ ਲੱਗਿਆ, ਅਖਬਾਰਾਂ ਦੇ ਵਿੱਚ ਵੀ ਆਇਆ ਕਿ ਇੱਕ ਫੇਸਬੁੱਕ ਤੇ ਉੱਤੇ ਫੋਟੋ ਪਈ ਹੋਈ ਸੀ ਜਿਹਦੇ ਵਿੱਚ ਇੱਕ ਪ੍ਰਦੀਪ ਹੈ ਜਿਹੜਾ ਇਹ ਇੱਕ ਉੱਥੋਂ ਦੇ ਮੰਤਰੀ ਦੇ ਨਾਲ ਭੀੜ ਦੇ ਵਿੱਚ ਨੇੜੇ ਖਲੋ ਕੇ ਜਿਹੜਾ ਉਹ ਲੰਗਰ ਵਰਤਾ ਰਿਹਾ ਸੀ। ਔਰ ਬਾਅਦ ਚ ਪਤਾ ਲੱਗਿਆ ਉਹ ਜਿਹੜੀ ਜਦੋਂ ਇਹ ਖਬਰ ਦੀ ਰੌਲਾ ਪਿਆ ਤਾਂ ਉਹ ਪੋਸਟ ਜਿਹੜੀ ਉੱਥੋਂ ਹਟਾ ਦਿੱਤੀ ਗਈ, ਪਰ ਕਿਉਂਕਿ ਸਕਰੀਨਸ਼ਾਟ ਲਏ ਹੋਏ ਸੀਗੇ ਉਹਦੇ ਉੱਤੋਂ ਪੰਜਾਬ ਪੁਲਿਸ ਜਿਹੜੀ ਆ ਐਕਟਿਵ ਹੋਈ ਔਰ ਉਹਨਾਂ ਨੇ ਜਾ ਕੇ ਉੱਥੋਂ ਇਹਨੂੰ ਫੜ ਲਿਆ।
ਜੀ।
ਸੋ ਇਹ ਇੱਕ ਇਹ ਸਰਕਾਰ ਮੰਨਦੀ ਹੈ ਪੁਲਿਸ ਕਿ ਇਹ ਮੁੱਖ ਦੋਸ਼ੀਆਂ ਚੋਂ ਇੱਕ ਸੀ, ਕਿਉਂਕਿ ਇਹ ਡੇਰਾ ਸੱਚਾ ਸੌਦਾ ਦਾ ਜਿਹੜਾ ਮੇਨ ਕਲਟ ਸੀ ਉੱਥੇ ਐਡਮਿਨਿਸਟ੍ਰੇਸ਼ਨ ਦਾ, ਉਹਨਾਂ ਦੇ ਇਹ ਮੈਂਬਰ ਹੈ। ਸੋ ਇਹ ਕਿਹਾ ਜਾਂਦਾ, ਦੋਸ਼ ਲਾਇਆ ਜਾਂਦਾ ਕਿ ਇਹ ਲੋਕ ਬੇਅਦਬੀ ਜਿਹੜੀ ਕਰਾਈ ਆ, ਜਿਹੜਾ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਗ੍ਰੰਥ ਸਾਹਿਬ ਚੋਰੀ ਕੀਤਾ ਗਿਆ, ਉਹਦੇ ਵਿੱਚ ਵੀ ਇਹਦਾ ਹਿੱਸਾ ਔਰ ਹੱਥ ਹੈ ਇਹਦਾ। ਔਰ ਜਿਹੜੇ ਬਾਅਦ ਦੇ ਵਿੱਚ ਪਵਿੱਤਰ ਅੰਗ ਪਾੜ ਕੇ ਸੁੱਟੇ ਗਏ, ਉੱਥੇ ਗੰਦੇ ਭੱਦੇ ਜਿਹੜੇ ਆ ਉਹ ਸਲੋਗਨ ਲਿਖ ਕੇ ਲਾਏ ਗਏ ਬਰਗਾੜੀ ਦੇ ਵਿੱਚ, ਉਹਦੇ ਵਿੱਚ ਵੀ ਇਹਨਾਂ ਦਾ ਹਿੱਸਾ ਪ੍ਰਦੀਪ ਵੀ ਹੈ। ਇਹਨਾਂ ਦਾ ਭਾਵ ਕਿ ਇੱਕ ਜਿਹੜਾ ਹਰਸ਼ ਧੂਰੀ ਤੇ ਪ੍ਰਦੀਪ ਬਰੇਟਾ। ਸੋ ਇਹ ਇਮੋਸ਼ਨਲ ਮੁੱਦਾ ਬਣਿਆ ਹੋਇਆ ਔਰ ਨਾਲ ਦੀ ਨਾਲ ਇਲੈਕਸ਼ਨ ਮੁੱਦਾ ਵੀ ਬਣ ਜਾਂਦਾ। ਔਰ ਅਸੀਂ ਵੇਖੋ ਇੱਕ ਕਿੰਨੀਆਂ ਇਲੈਕਸ਼ਨਾਂ ਲੰਘ ਚੁੱਕੇ ਆ, ਪੰਦਰਾਂ ਤੋਂ ਬਾਅਦ ਅਸੀਂ ਉੱਨੀ ਦੀ ਇਲੈਕਸ਼ਨ ਕੇਂਦਰ ਦੀ ਲੰਘ ਚੁੱਕੇ ਆ, ਅਸੀਂ ਫਿਰ ਬਾਈ ਦੀ ਵੀ ਸਤਾਰਾਂ ਦੀ ਲੰਘ ਚੁੱਕੇ ਆ, ਫਿਰ ਬਾਈ ਦੀ ਲੰਘ ਚੁੱਕੇ ਆ, ਹੁਣ ਫਿਰ ਚੌਵੀ ਦੀ ਆ ਗਈ ਹੈ। ਇਹ ਮੁੱਦੇ ਨੂੰ ਧਾਰਮਿਕ ਤੌਰ ਤੇ ਲੋਕਾਂ ਨੂੰ ਐਕਸਪਲੋਇਟ ਕਰਨਾ ਬੜੀ ਮਾੜੀ ਗੱਲ ਹੈ ਔਰ ਇਸ ਤਰ੍ਹਾਂ ਅਸੀਂ ਕਰਦੇ ਰਵਾਂਗੇ ਤੇ ਸਾਡੇ ਦੇਸ਼ ਦੇ ਲਈ ਬੜੇ ਵੱਡੇ ਖਤਰੇ ਜਿਹੜੇ ਆ ਉਹ ਪੈਦਾ ਹੋ ਜਾਣਗੇ। ਇਹੋ ਜਿਹੀਆਂ ਘਟਨਾਵਾਂ ਨੂੰ ਜਲਦੀ ਜਿਹੜਾ ਉਹ ਅੰਜਾਮ ਤੱਕ ਪਹੁੰਚਾਉਣ ਦੀ ਲੋੜ ਹੈ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਬਿਕਰਮ ਸਿੰਘ ਮਜੀਠੀਆ ਦੀ। ਉਹਨਾਂ ਨੇ ਗੱਠਜੋੜ ਨੂੰ ਲੈ ਕੇ ਇੱਕ ਬਿਆਨ ਦਿੱਤਾ, ਉਹਨੇ ਕਿਹਾ ਕਿ ਪੰਜਾਬ ਦੇ ਹਿੱਤਾਂ ਵਾਸਤੇ ਅਸੀਂ ਗੱਠਜੋੜ ਕਰ ਸਕਦੇ ਹਾਂ। ਦੂਜੇ ਪਾਸੇ ਵੜੈਚ ਸਾਹਿਬ, ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਗੱਠਜੋੜ ਦੀ ਕਾਫੀ ਚਰਚਾਵਾਂ ਛਿੜੀਆਂ, Amit Shah ਦਾ ਬਿਆਨ ਵੀ ਇਹਦੇ ਉੱਤੇ ਆਇਆ ਜੀ ਵੀ ਸਾਡੀ ਗੱਲਬਾਤ ਚੱਲ ਰਹੀ ਹੈ ਜੀ।
ਦੇਖੋ, ਮੈਨੂੰ ਜਿੱਥੋਂ ਤੱਕ ਪਤਾ ਲੱਗਿਆ, ਸਾਡੇ ਸੂਤਰ ਵੀ ਹੈਗੇ ਨੇ ਪਾਰਟੀਆਂ ਦੇ ਵਿੱਚ, ਉਹਨਾਂ ਨੇ ਗੱਲ ਕੀਤੀ ਆ ਕਿ ਸਮਝੌਤਾ ਅੰਦਰ ਖਾਤੇ ਹੋ ਚੁੱਕਿਆ ਹੋਇਆ, ਸਿਰਫ ਅਨਾਉਂਸ ਕਰਨਾ ਬਾਕੀ ਹੈ।
ਜੀ
ਲੇਕਿਨ ਜਿਹੜੇ ਲੀਡਰਾਂ ਦੇ ਬਿਆਨ ਆ ਰਹੇ ਨੇ, ਤੁਸੀਂ ਦੇਖ ਰਹੇ ਹੋ ਹੌਲੀ ਹੌਲੀ, ਉਹ ਨਾ ਗਰਾਊਂਡ ਤਿਆਰ ਕਰਦੇ ਆ ਲੋਕਾਂ ਨੂੰ ਮਾਨਸਿਕ ਤੌਰ ਤੇ। ਜਿਹੜੇ ਲੋਕ ਵਿਰੋਧ ਵੀ ਹੈ ਇਸ ਗੱਲ ਦੇ ਕਿ ਵੀ ਬੀਜੇਪੀ ਨਾਲ ਸਮਝੌਤਾ ਨਹੀਂ ਹੋਣਾ ਚਾਹੀਦਾ, ਕਿਉਂਕਿ ਬਿਆਨ ਆਉਂਦੇ ਰਹੇ ਨੇ ਸਾਰਿਆਂ ਦੇ ਇੱਕ ਦੂਜੇ ਦੇ ਖਿਲਾਫ ਵੀ ਅਸੀਂ ਇਕੱਲੇ ਚੋਣ ਲੜਾਂਗੇ।
ਜੀ
ਸੋ ਲੋਕਾਂ ਦੀ ਮਾਨਸਿਕਤਾ ਨੂੰ ਹੌਲੀ ਹੌਲੀ ਬਦਲਣ ਦੇ ਲਈ ਇੱਕ ਸਟ੍ਰੈਟਜੀ ਹੁੰਦੀ ਆ ਕਿ ਪਹਿਲਾਂ ਕਿਸੇ ਛੋਟੇ ਵਰਕਰ ਤੋਂ ਬਿਆਨ ਦਵਾਤਾ, ਫਿਰ ਵੱਡੇ ਤੋਂ ਦਵਾਤਾ, ਫਿਰ ਮੁੱਖ ਲੀਡਰ ਸ਼ੁਰੂ ਹੋ ਗਏ ਆਉਣੇ, ਇੱਧਰੋਂ ਆ ਗਿਆ ਉੱਧਰੋਂ ਆ ਗਿਆ। ਸੋ Amit Shah ਜੀ ਦਾ ਵੀ ਅੱਜ ਜਿਹੜਾ ਸੌਫਟ ਜਿਹਾ ਬਿਆਨ ਆ ਗਿਆ, ਠੀਕ ਹੈ ਨਾ, ਵੀ ਹੋ ਸਕਦਾ। ਔਰ ਅੱਜ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਕਿ ਪੰਜਾਬ ਦੇ ਹਿੱਤਾਂ ਵਾਸਤੇ, ਇਹ ਗੱਲ ਨੋਟ ਕਰ ਲਵੋ, ਬਹੁਤ ਵੱਡਾ ਐਕਸਕਿਊਜ਼ ਹੈ, ਬਹੁਤ ਵੱਡਾ ਇੱਕ ਨੁਕਤਾ ਹੈ ਜਿੱਥੇ ਤੁਸੀਂ ਗੱਲ ਨੂੰ ਬਿਲਕੁਲ ਉਲਟ ਸਕਦੇ ਹੋ।
ਜੀ
ਕਿਉਂਕਿ ਜਦੋਂ ਇੰਡੀਆ ਗੱਠਜੋੜ ਹੈ ਜਿਹੜਾ ਬਲਾਕ ਹੈ, ਉਹਦੇ ਵਿੱਚ ਲੋਕਾਂ ਨੇ ਕਿਹਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਇੱਕ ਦੂਜੇ ਵਿਰੋਧੀ ਹੈ, ਇਹ ਕਿਵੇਂ ਲੜ ਸਕਦੇ ਇੱਕ ਦੂਜੇ ਨਾਲ? ਤਾਂ ਉੱਥੇ ਕਿਹਾ ਗਿਆ ਕਿ ਦੇਸ਼ ਦੇ ਹਿੱਤਾਂ ਵਾਸਤੇ, ਕਿਉਂਕਿ ਭਾਰਤੀ ਜਨਤਾ ਪਾਰਟੀ ਤੋਂ ਕਹਿੰਦੇ ਖਤਰਾ ਸਾਨੂੰ, ਜੇ ਚੋਣਾਂ ਦੇ ਵਿੱਚ ਮੋਦੀ ਸਾਹਿਬ ਦੁਬਾਰੇ ਆ ਗਏ, ਇਹ ਪ੍ਰਚਾਰ ਕੀਤਾ ਜਾ ਰਿਹਾ ਵਿਰੋਧੀ ਧੜੇ ਵੱਲੋਂ ਵੀ ਮੁੜ ਕੇ, ਜਿਵੇਂ ਸਤਿਆਪਾਲ ਮਲਕ ਨੇ ਵੀ ਕਿਹਾ ਵੀ ਮੁੜ ਕੇ ਇਲੈਕਸ਼ਨ ਨਹੀਂ ਹੁੰਦੀ ਕੋਈ, ਤੇ ਇਸ ਕਰਕੇ ਦੇਸ਼ ਹਿੱਤਾਂ ਵਾਸਤੇ ਅਸੀਂ ਜਿਹੜਾ ਉਹ ਇਕੱਠੇ ਹੋ ਰਹੇ ਹਾਂ।
ਜੀ
ਸੋ ਇਸ ਕਰਕੇ ਇਹਨਾਂ ਨੇ ਵੀ ਕਹਿ ਦਿੱਤਾ ਕਿ ਅਸੀਂ ਪੰਜਾਬ ਦੇ ਹਿੱਤਾਂ ਵਾਸਤੇ, ਕਿਉਂਕਿ ਰੀਜਨਲ ਪਾਰਟੀ ਹੈ, ਪੰਜਾਬ ਦੇ ਲਈ ਲੜਦੀ ਰਹੀ ਹੈ, ਪੰਜਾਬ ਦੇ ਲਈ ਲੜਨ ਲਈ ਲੋਕੀ ਚਾਹੁੰਦੇ ਆ ਕਿ ਪੰਜਾਬ ਦੇ ਹਿੱਤਾਂ ਲਈ ਲੜਿਆ ਜਾਵੇ। ਸੋ ਇਸ ਕਰਕੇ ਉਹ ਵੀ ਇਹ ਮੁੱਦਾ, ਇਹ ਜਿਹੜਾ ਨੁਕਤਾ ਹੈ ਪੰਜਾਬ ਦੇ ਹਿੱਤਾਂ ਵਾਲਾ, ਇਹ ਸਾਰੇ ਹੀ ਵਰਤਣਗੇ। ਔਰ ਚੰਗੀ ਗੱਲ ਹੈ ਕਿ ਲੜਾਈਆਂ ਨਾ ਹੋਣ, ਇਕੱਠੇ ਹੋ ਕੇ ਘੱਟੋ ਘੱਟ ਜਿਹੜੇ ਜਿਹੜਾ ਮਿਨੀਮਮ ਕਾਮਨ ਪ੍ਰੋਗਰਾਮ ਹੁੰਦਾ ਉਹਦੇ ਉੱਤੇ ਲੜ ਲਿਆ ਜਾਵੇ ਤੇ ਲੋਕਾਂ ਨੂੰ ਬਿਨਾਂ ਵਜ੍ਹਾ ਰੈਲੀਆਂ ਦੇ ਵਿੱਚ ਬਿਠਾ ਕੇ, ਦਾਰੂ ਪਿਆ ਕੇ, ਲੱਡੂ ਖਵਾ ਕੇ, ਬੱਸਾਂ ਦੇ ਧੱਕੇ ਖਵਾਏ ਨਾ ਜਾਣ। ਉਹਨਾਂ ਦੇ ਪੱਲੇ ਵੀ ਕੁਝ ਨਾ ਕੁਝ ਪਾਉਣਾ ਚਾਹੀਦਾ। ਲੋਕੀ ਤੇ ਇਹੀ ਐਕਸਪੈਕਟ ਕਰਦੇ ਆ, ਸਰਕਾਰ ਜਿਹੜੀ ਮਰਜ਼ੀ ਆਵੇ ਪਰ ਲੋਕਾਂ ਦੀ ਭਲਾਈ ਵਾਲੀ ਹੋਣੀ ਚਾਹੀਦੀ ਹੈ।
ਜੀ। ਸੋ ਬੜਾ ਸਾ ਗੱਲ ਕਰਾਂ ਦੂਜੇ ਪਾਸੇ ਭਾਨਾ ਸਿੱਧੂ ਨੂੰ ਲੈ ਕੇ, ਭਾਨਾ ਸਿੱਧੂ ਦੇ ਪਰਿਵਾਰ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਸੀ, ਜਿਹਦੇ ਚੱਲਦੇ ਬਿਕਰਮ ਸਿੰਘ ਮਜੀਠੀਆ ਨੇ ਕਈ ਖੁਲਾਸੇ ਕੀਤੇ ਨੇ ਵੱਡੇ ਵੱਡੇ, ਸਰਕਾਰ ਤੇ ਨਿਸ਼ਾਨੇ ਸਾਧੇ ਦਿਖਾਈ ਦਿੱਤੇ ਨੇ ਜੀ।
ਦੇਖੋ, ਇਹ ਮੁੱਦਾ ਬਹੁਤ ਬਲਵਿੰਦਰ ਜੀ ਭਖਿਆ ਹੋਇਆ ਔਰ ਇਹ ਕੋਈ ਕਰਵਟ ਹੋਰ ਲੈਂਦਾ ਲੱਗਦਾ ਹੈਗਾ। ਹਾਲੇ ਕਿ ਇਸ ਤਰ੍ਹਾਂ ਦੀਆਂ ਖਬਰਾਂ ਸੀ ਸਰਕਾਰ ਵੱਲੋਂ ਆਈਆਂ ਕਿ ਭਾਨਾ ਸਿੱਧੂ ਨੂੰ ਦਸ ਫਰਵਰੀ ਤੱਕ ਜਿਹੜਾ ਉਹ ਛੱਡ ਦਿੱਤਾ ਜਾਏਗਾ। ਹੁਣ ਸਰਕਾਰ ਅੱਜ ਛੱਡਦੀ ਆ ਕਿ ਨਹੀਂ ਛੱਡਦੀ, ਸਾਡੇ ਪ੍ਰੋਗਰਾਮ ਕਰਦਿਆਂ ਕਰਦਿਆਂ ਅਗਰ ਕੋਈ ਡਿਵੈਲਪਮੈਂਟ ਹੋ ਗਈ ਹੋਵੇ ਤਾਂ ਸਾਨੂੰ ਨਹੀਂ ਪਤਾ, ਪਰ ਹਾਲੇ ਤੱਕ ਜਦੋਂ ਅਸੀਂ ਪ੍ਰੋਗਰਾਮ ਸ਼ੁਰੂ ਕੀਤਾ ਸਾਢੇ ਕੁ ਤਿੰਨ ਵਜੇ, ਉਦੋਂ ਤੱਕ ਤੇ ਸਾਡਾ ਜਿਹੜਾ ਨਹੀਂ ਸੀ ਕੁਝ ਵੀ ਇਹੋ ਜਿਹੀ ਖਬਰ ਆਈ। ਪਰ ਜਿਹੜੇ ਆ ਉਹ ਪ੍ਰਤੀਕਰਮ ਟਿੱਪਣੀਆਂ ਹੋ ਰਹੀਆਂ, ਪਿਛਲੇ ਕਈ ਦਿਨਾਂ ਤੋਂ ਹੋ ਰਹੀਆਂ ਨੇ, ਸਾਰੇ ਕਹਿ ਰਹੇ ਆ ਕਿ ਉੱਥੇ ਜ਼ਿਆਦਤੀ ਹੋ ਰਹੀ ਹੈ, ਭਗਵੰਤ ਮਾਨ ਸਰਕਾਰ ਪੁਲਿਸ ਨੂੰ ਜਿਹੜੀ ਆ ਉਹ ਉਹਦੀ ਦੁਰਵਰਤੋਂ ਕਰਦੀ ਪਈ ਆ ਔਰ ਹੁਣ ਅੱਜ ਬਿਕਰਮ ਸਿੰਘ ਮਜੀਠੀਆ ਨੇ ਵੀ ਕਹਿ ਦਿੱਤੀ ਗੱਲ ਕਿ ਜਿਹੜੀ ਸਰਕਾਰ ਹੈ, ਠੀਕ ਹੈ ਸਰਕਾਰਾਂ ਕਰਦੀਆਂ ਨੇ ਭਾਵੇਂ ਅੱਜ, ਪਰ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਧੀਆਂ ਭੈਣਾਂ ਤੱਕ ਪਹੁੰਚ ਜਾਂਦੇ ਆ ਨਾ, ਔਰ ਉਹਨਾਂ ਨੇ ਬੜਾ ਵੱਡਾ ਇਲਜ਼ਾਮ ਲਾਇਆ ਕਿ ਐਨ ਆਰ ਆਈਜ਼ ਨੇ ਸਰਕਾਰ ਬਣਾਈ ਸੀ, ਇਹ ਲੋਕ ਭਾਨਾ ਸਿੱਧੂ ਵਰਗੇ ਲੋਕ ਜਿਹੜੇ ਆ ਉਹ ਪਹਿਲਾਂ ਇਹਨਾਂ ਦੇ ਹੱਕ 'ਚ ਭੁਗਤਦੇ ਰਹੇ ਭਗਵੰਤ ਮਾਨ ਹੋਣਾ ਦੀ ਪਾਰਟੀ ਦੇ, ਤੇ ਹੁਣ ਇਹ ਇੱਕ ਦੂਜੇ ਦੇ ਖਿਲਾਫ ਹੋ ਗਏ ਆ।
ਜੀ। ਜੀ
ਤੇ ਉਹਨਾਂ ਦੀ ਭਾਨਾ ਸਿੱਧੂ ਦੀ ਭੈਣ ਦੇ ਉੱਤੇ, ਦੋ ਭੈਣਾਂ ਨੇ ਉਹਨਾਂ ਦੀਆਂ, ਉਹਨਾਂ ਦੇ ਉੱਤੇ ਤਿੰਨ ਸੌ ਸੱਤ ਇਰਾਦਾ ਇੱਕ ਕਤਲ, ਇੱਕ ਤੇ ਟੀਚਰ ਹੈ ਵਿਚਾਰੀ, ਉਹ ਤੇ ਸਕੂਲ ਦੇ ਵਿੱਚ ਕਹਿੰਦੇ ਹਾਜ਼ਰ ਸੀ, ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ।
ਜੀ
ਦੂਸਰੀ ਜਿਹੜੀ ਭੈਣ ਆ ਉਹ ਕਿਸੇ ਵਿਆਹ 'ਚ ਸੀਗੀ ਪਤਾ ਲੱਗਿਆ। ਉਹਨਾਂ ਦੇ ਉੱਤੇ ਇਰਾਦਾ ਕਤਲ ਕਰਨਾ, ਔਰਤਾਂ ਦੇ ਉੱਤੇ ਇਰਾਦਾ ਕਤਲ ਕਰਨਾ, ਇਹ ਬੜੀ ਮਾੜੀ ਗੱਲ ਹੈਗੀ ਆ ਉਹਨਾਂ ਨੇ ਕਿਹਾ, ਔਰ ਇਹ ਇਹਨਾਂ ਨੂੰ ਭੁਗਤਣੀਆਂ ਪੈਣਗੀਆਂ। ਕਿਉਂਕਿ ਤੁਹਾਨੂੰ ਯਾਦ ਹੋਣਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਪਹਿਲਾਂ ਆਪਣੇ ਨਵਜੋਤ ਸਿੱਧੂ ਹੋਣਾ ਨੇ ਭਗਵੰਤ ਮਾਨ ਦੇ ਉੱਤੇ ਜਿਹੜਾ ਉਹਨਾਂ ਦੀ ਪਰਿਵਾਰਕ ਜ਼ਿੰਦਗੀ ਨੂੰ ਲੈ ਕੇ ਰਿਐਕਸ਼ਨ ਕੀਤਾ, ਫਿਰ ਭਗਵੰਤ ਮਾਨ ਨੇ ਉਹਨਾਂ ਦੇ ਉੱਤੇ ਕੀਤਾ, ਇਸੇ ਤਰ੍ਹਾਂ ਦੂਸਰੇ ਲੀਡਰ ਵੀ ਕਰਦੇ ਆ ਜਦੋਂ ਪਰਿਵਾਰਕ ਮੈਂਬਰਾਂ ਨੂੰ ਲੈ ਕੇ, ਤਾਂ ਉਹ ਗੱਲ ਮਾੜੀ ਹੁੰਦੀ ਆ। ਰਾਜਨੀਤੀ ਤੱਕ ਰਹਿਣਾ ਜ਼ਰੂਰੀ ਹੁੰਦਾ। ਔਰ ਇਸ ਤਰ੍ਹਾਂ ਉਹਨਾਂ ਦੀਆਂ ਘਰ ਦੀਆਂ ਔਰਤਾਂ ਉੱਤੇ ਕੇਸ, ਇਹਨੂੰ ਸੱਚੀ ਮੁੱਚੀ ਕੋਈ ਵੀ ਠੀਕ ਨਹੀਂ ਸਮਝੇਗਾ। ਇਹਦੇ ਉੱਤੇ ਸਰਕਾਰ ਨੂੰ ਬੜੀ ਜਲਦੀ ਸੋਚ ਲੈਣਾ ਚਾਹੀਦਾ, ਨਹੀਂ ਤੇ ਇਹ ਮੁੱਦਾ ਜਿਹੜਾ ਇਹਨੂੰ ਇਸ ਇਸ ਮੁੱਦੇ ਨੂੰ ਕਿ ਉਹਨਾਂ ਦੀਆਂ ਭੈਣਾਂ ਉੱਤੇ ਜਿਹੜੇ ਪਰਚੇ ਪਾਏ ਗਏ ਆ, ਇਹਦੇ ਨਾਲ ਹੋਰ ਗੱਲਾਂ ਜੋੜ ਕੇ ਇਹਨੂੰ ਮਿਸਯੂਜ਼ ਵੀ ਇਸ ਇਹਨੂੰ ਕੀਤਾ ਜਾ ਸਕਦਾ। ਇਸ ਮੁੱਦੇ ਨੂੰ ਪੋਲੀਟੀਕਲ ਇਸ਼ੂ ਬਹੁਤ ਵੱਡਾ ਜਿਹੜਾ ਬਣ ਕੇ ਜਾ ਸਕਦਾ ਔਰ ਫਿਰ ਸਰਕਾਰ ਲਈ ਉਹਦੇ ਚ ਬਚਣਾ ਜਿਹੜਾ ਮੁਸ਼ਕਲ ਹੋ ਜਾਂਦਾ।
ਜੀ। ਸੋ ਕੱਲ ਕਾਂਗਰਸ ਦੇ ਜਿਹੜੇ ਲੀਡਰ ਨੇ ਉਹ ਲੁਧਿਆਣੇ ਵਿੱਚ ਪਹੁੰਚਣਗੇ, ਇੱਕ ਵੱਡੀ ਰੈਲੀ ਕੀਤੀ ਜਾ ਰਹੀ ਹੈ ਤੇ ਜਿਹਦਾ ਜਾਇਜ਼ਾ ਲੈਣ ਲਈ ਅੱਜ ਰਾਜਾ ਵੜਿੰਗ ਪਹੁੰਚੇ ਨੇ ਜੀ।
ਬਿਲਕੁਲ ਜੀ, ਰੈਲੀ ਦਾ ਬੜਾ ਵੱਡਾ ਮਹੱਤਵ ਹੈ, ਕਿਉਂਕਿ ਅੱਜ Sukhbir Badal ਹੋਣੀ ਵੀ ਜਿਹੜੇ ਆ ਉਹ ਇਹਨਾਂ ਤੇ ਕਮੈਂਟ ਕਰਦੇ ਆ ਕਾਂਗਰਸ ਦੇ ਉੱਤੇ। ਅੱਜ ਖੰਨੇ ਦੀ ਰੈਲੀ ਦੇ ਵਿੱਚ ਵੀ ਭਗਵੰਤ ਮਾਨ ਹੋਣਾ ਨੇ ਕਿਹਾ ਕਿ ਇਹ ਕਾਹਦਾ ਧੜਾ, ਇਹਦੇ ਵਿੱਚ ਤੇ ਹਰ ਬੰਦਾ ਹੀ ਧੜਾ ਹੈਗਾ। ਸੋ ਮੱਲਿਕਾਰਜੁਨ ਖੜਗੇ ਦਾ ਕੱਲ ਆਉਣਾ ਲੁਧਿਆਣੇ ਦੇ ਵਿੱਚ ਇੱਕ ਬੜੀ ਵੱਡੀ ਘਟਨਾ ਹੋ ਸਕਦੀ ਆ ਕਿ ਲੀਡਰ ਜੇ ਇਕੱਠੇ ਹੋ ਜਾਣਗੇ ਇੱਕ ਸਟੇਜ ਤੇ, ਪਰ ਕੀ ਸਾਰੇ ਲੀਡਰ ਇੱਕ ਸਟੇਜ ਤੇ ਇਕੱਠੇ ਹੋ ਸਕਦੇ ਆ? ਕਈਆਂ ਨੂੰ ਸਾਹਮਣੇ ਵੀ ਬਹਿਣਾ ਪੈ ਸਕਦਾ, ਜਿਵੇਂ ਨਵਜੋਤ ਸਿੱਧੂ ਸਭ ਤੋਂ ਵੱਧ ਖਾੜਕੂ ਨੇ ਇਹਨਾਂ ਦੇ ਵਿੱਚ, ਤੇ ਉਹ ਆਪਣਾ ਝੰਡਾ ਵੱਖਰਾ ਲਹਿਰਾਉਣਾ ਚਾਹੁੰਦੇ ਆ, ਤਾਂ ਕੀ ਉਹ ਕੱਲ ਨੂੰ ਵੀ ਸਟੇਜ ਤੇ ਬੈਠਣਗੇ ਜਾਂ ਉਹਨਾਂ ਨੂੰ ਸਾਹਮਣੇ ਬਿਠਾਇਆ ਜਾਊਗਾ? ਇਹ ਬੜੀ ਵੱਡੀ ਗੱਲ ਹੋਣੀ ਹੈ ਕੱਲ ਨੂੰ। ਤੇ ਬਾਕੀ ਲੀਡਰ ਜਿਨ੍ਹਾਂ ਨਾਲ ਉਹਨਾਂ ਦਾ ਜਿਹੜਾ ਦਸਤ ਪੰਜਾ ਪੈਂਦਾ, ਹਾਂਜੀ, ਛੱਤੀ ਦਾ ਅੰਕੜਾ ਰਹਿੰਦਾ ਉਹਨਾਂ ਦਾ ਹਮੇਸ਼ਾ ਹੀ, ਉਹ ਸ਼ਬਦਾਂ ਸ਼ਬਦਾਂ ਦੇ ਵਿੱਚ ਬੜਾ ਕੁਝ ਕਹਿ ਜਾਂਦੇ ਆ।
ਜੀ,
ਹਾਂਜੀ, ਕਿਸੇ ਨੂੰ ਗਮਲੇ ਮੇ ਉਗੇ ਫੂਲ ਕਹਿ ਜਾਂਦੇ, ਬੂਟਾ ਕਹਿ ਦਿੰਦੇ ਆ, ਕਿਸੇ ਨੂੰ ਕੁਝ ਕਹਿ ਦਿੰਦੇ ਆ, ਔਰ ਸ਼ੇਰੋ ਸ਼ਾਇਰੀ 'ਚ ਜਿਹੜਾ ਉਹ ਬਹੁਤ ਜ਼ਿਆਦਾ ਕਮਾਲ ਕਰਦੇ, ਚੰਗੇ ਛੱਕੇ ਛੱਡਦੇ ਆ ਉਹ। ਕੱਲ ਨੂੰ ਵੇਖਣਾ ਹੋਊਗਾ ਕਿ ਕੱਲ ਵਾਲੀ ਰੈਲੀ ਦੇ ਵਿੱਚ ਕਾਂਗਰਸ ਇਕਜੁੱਟ ਹੋਣ ਦਾ ਸਬੂਤ ਲੋਕਾਂ ਨੂੰ ਦੇ ਪਾਉਂਦੀ ਆ ਕਿ ਨਹੀਂ ਦੇ ਪਾਉਂਦੀ, ਕਿ ਸਿੱਧੂ ਵੱਖਰਾ, ਬਾਜਵਾ ਸਾਹਿਬ ਵੱਖਰੇ, ਵੜਿੰਗ ਸਾਹਿਬ ਵੱਖਰੇ, ਸੁਖਜਿੰਦਰ ਰੰਧਾਵਾ ਵੱਖਰੇ, ਤੇ ਕੀ ਇਕੱਠੇ ਹੋਣਗੇ, ਇਹ ਕੱਲ ਨੂੰ ਜਿਹੜਾ ਉਹ ਪਤਾ ਲੱਗਣਾ। ਦਰਅਸਲ ਲੋਕ ਸਭਾ ਦੀਆਂ ਚੋਣਾਂ ਦੇ ਲਈ ਤਿਆਰੀਆਂ ਸ਼ੁਰੂ ਹੋ ਗਈਆਂ ਨੇ, ਪਾਰਟੀਆਂ ਕਮਰ ਕੱਸੇ ਕਰ ਚੁੱਕੀਆਂ ਨੇ। ਅੱਜ ਭਾਰਤੀ ਜਨਤਾ ਪਾਰਟੀ ਨੇ ਵੀ ਚੰਡੀਗੜ੍ਹ ਵਿੱਚ ਦਫ਼ਤਰ ਖੋਲ੍ਹਤਾ, ਕੱਲ ਰੈਲੀ ਉਹਨਾਂ ਦੀ ਹੋ ਰਹੀ ਹੈ, ਅੱਜ ਬਹੁਤ ਵੱਡੀ ਰੈਲੀ ਆਮ ਆਦਮੀ ਪਾਰਟੀ ਨੇ ਕਰ ਲਈ ਹੋਈ ਹੈ ਖੰਨੇ ਦੇ ਵਿੱਚ।
ਜੀ।
ਔਰ ਪੰਜਾਬ ਬਚਾਓ ਯਾਤਰਾ ਜਿਹੜੀ ਆ ਉਹ ਇਸ ਲੋਕ ਸਭਾ ਜਸ਼ਨਾਂ ਦਾ ਹਿੱਸਾ ਹੀ ਹੈ।
ਸੋ ਦੂਜੇ ਪਾਸੇ ਜੋ ਮਹਾਰਾਸ਼ਟਰ ਦੇ ਵਿੱਚ ਤਖਤ ਸ੍ਰੀ ਹਜੂਰ ਸਾਹਿਬ ਦੇ ਐਕਟ ਦੀ ਸੋਧ ਕੀਤੀ ਗਈ ਸੀ, ਉਹਦੀ ਹਵਾਰਾ ਕਮੇਟੀ ਵੱਲੋਂ ਨਿਖੇਧੀ ਕੀਤੀ ਗਈ ਹੈ ਜੀ।
ਇਹ ਦੇਖੋ ਜੀ, ਇਹ ਨਿਖੇਧੀ ਚਾਰੇ ਪਾਸਿਓਂ ਹੋ ਰਹੀ ਆ। ਇਹ ਅੱਜ ਚੰਡੀਗੜ੍ਹ ਦੇ ਵਿੱਚ ਇਹ ਮੀਟਿੰਗ ਹੋਈ ਆ ਉਹਨਾਂ ਦੀ, ਔਰ ਉੱਥੇ ਉਹਨਾਂ ਨੇ ਇਹਦੀ ਨਿਖੇਧੀ ਕੀਤੀ ਆ। ਔਰ ਤੁਹਾਨੂੰ ਦੱਸ ਦਈਏ ਕਿ ਮਹਾਰਾਸ਼ਟਰ ਦੇ ਵਿੱਚ ਜਿਹੜਾ ਸਾਡਾ ਬਹੁਤ ਹੀ ਪੰਜ ਅਕਾਲ ਤਖਤ, ਪੰਜ ਤਖਤ ਸਾਹਿਬਾਨ ਨੇ ਸਿੱਖਾਂ ਦੇ, ਉਹਨਾਂ ਵਿੱਚੋਂ ਇੱਕ ਤਖਤ ਜਿਹੜਾ ਉਹ ਸ਼੍ਰੀ ਸੱਚਖੰਡ ਅਬਚਲ ਨਗਰ ਤਖਤ ਜਿਹੜਾ ਉਹ ਨੰਦੇੜ ਸਾਹਿਬ ਦੇ ਵਿੱਚ ਹੈ।
ਜੀ।
ਗੁਰੂ ਗੋਬਿੰਦ ਸਿੰਘ ਜੀ ਉੱਥੇ ਜੋਤੀ ਜੋਤ ਸਮਾਏ ਸੀ, ਔਰ ਉਹਨਾਂ ਦੀ ਯਾਦ ਵਿੱਚ ਉੱਥੇ ਜਿਹੜਾ ਉਹ ਇਹ ਗੁਰਦੁਆਰਾ ਸਾਹਿਬ ਜਿਹੜਾ ਉੱਥੇ ਸੁਸ਼ੋਭਿਤ ਹੈਗਾ। ਉਹਦੀ ਮੈਨੇਜਮੈਂਟ ਵਿੱਚ ਲਈ ਜਿਹੜੀ ਉੱਨੀ ਸੌ ਛਪੰਜਾ ਦੇ ਵਿੱਚ ਸਰਕਾਰ ਨੇ, ਉੱਥੋਂ ਦੀ ਸਰਕਾਰ ਨੇ ਕਾਨੂੰਨ ਬਣਾਇਆ ਸੀ, ਔਰ ਉਹਦੇ ਵਿੱਚ ਚਾਰ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਚਾਰ ਜਿਹੜੇ ਆ ਉਹ ਉੱਥੋਂ ਦਾ ਇੱਕ ਖਾਲਸਾ ਦੀਵਾਨ ਹੈ ਨੰਦੇੜ ਸਾਹਿਬ ਦਾ, ਉਹਨਾਂ ਦੇ ਦੋ ਮੈਂਬਰ ਪਾਰਲੀਮੈਂਟ ਹੁੰਦੇ ਸੀਗੇ, ਇੱਕ ਡੀਸੀ ਹੁੰਦਾ ਸੀ, ਇੱਕ ਚੀਫ ਖਾਲਸਾ ਦੀਵਾਨ ਦਾ ਹੁੰਦਾ ਸੀ। ਸੋ ਉਹ ਸਾਰਿਆਂ ਨੂੰ ਭੰਗ ਕਰਕੇ ਸਰਕਾਰ ਨੇ ਇੱਕ ਅਮੈਂਡਮੈਂਟ ਕਰ ਦਿੱਤੀ ਕਿ ਉਹਦੇ ਵਿੱਚ ਸਤਾਰਾਂ ਚੋਂ ਬਾਰਾਂ ਮੈਂਬਰ ਸਰਕਾਰ ਹੀ ਨੋਮੀਨੇਟ ਕਰੇਗੀ, ਔਰ ਸਰਕਾਰ ਉੱਥੇ ਸ਼ਿਵ ਸੈਨਾ ਦਾ ਜਿਹੜਾ ਦੂਸਰਾ ਧੜਾ ਹੈਗਾ ਏਕਨਾਥ ਸ਼ਿੰਦੇ ਦਾ, ਜਿਨ੍ਹਾਂ ਨੂੰ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੇ ਵੀ ਕਹਿ ਦਿੱਤਾ ਕਿ ਇਹ ਅਸਲੀ ਸ਼ਿਵ ਧੜਾ ਸ਼ਿਵ ਸੈਨਾ ਦਾ ਧੜਾ ਹੈਗਾ, ਉਹਨਾਂ ਨੂੰ ਐਲਾਨ ਵੀ ਜਿਹੜਾ ਚੋਣ ਨਿਸ਼ਾਨ ਵੀ ਦੇ ਦਿੱਤਾ। ਉਸ ਸਰਕਾਰ ਨੇ ਇਹ ਫੈਸਲਾ ਲੈ ਲਿਆ ਕਿ ਬੋਰਡ ਦੇ ਵਿੱਚ ਜਿਹੜੀ ਉੱਥੇ ਕਮੇਟੀ ਆ ਉਹਦੇ ਵਿੱਚ ਬਾਰਾਂ ਮੈਂਬਰ ਸਰਕਾਰ ਪਾਇਆ ਕਰੇਗੀ। ਤਾਂ ਇਹਦਾ ਮਤਲਬ ਵੀ ਸਰਕਾਰ ਆਪਣੇ ਫੈਸਲੇ ਆਪ ਕਰਾਇਆ ਕਰੇਗੀ ਉੱਥੇ।
ਜੀ
ਭਾਵੇਂ ਅੱਜ ਨੰਦੇੜ ਸਾਹਿਬ ਤੋਂ ਤੇ ਮਹਾਰਾਸ਼ਟਰ ਸਰਕਾਰ ਨੇ ਵੀ ਇਹ ਸਪਸ਼ਟ ਕੀਤਾ ਕਿ ਜਿਹੜੇ ਉਹ ਬਾਰਾਂ ਮੈਂਬਰ ਹੋਣਗੇ ਨਾ, ਉਹ ਸਾਰੇ ਸਿੱਖ ਹੋਇਆ ਕਰਨਗੇ, ਚਾਹੇ ਉਹ ਪੋਲਿਟਿਕਸ ਦਾ ਹੋਵੇ, ਚਾਹੇ ਉਹ ਐਡਮਿਨਿਸਟ੍ਰੇਸ਼ਨ ਦਾ ਹੋਵੇ, ਚਾਹੇ ਪੁਲਿਸ ਦਾ ਹੋਵੇ, ਕੋਈ ਵੀ ਹੋਵੇ, ਉਹ ਸਿੱਖ ਹੋਣਗੇ। ਪਰ ਗੱਲ ਤੇ ਇਹ ਹੈ ਨਾ, ਉਹ ਕੀ ਲੋਕ ਨੁਮਾਇੰਦੇ ਜਿਹੜੇ ਆ ਉਹ ਸਿੱਖਾਂ ਦੇ ਬਣ ਕੇ ਕੰਮ ਕਰ ਸਕਣਗੇ ਜਾਂ ਸਰਕਾਰ ਦੀਆਂ ਗੱਲਾਂ ਜਿਹੜੀਆਂ ਉੱਥੇ ਮੰਨਣਗੇ? ਸਭ ਤੋਂ ਵੱਡੀ ਗੱਲ ਇਹ ਆ, ਇਸ ਗੱਲ ਦਾ ਵਿਰੋਧ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ ਪਹੁੰਚੀ ਹੋਈ ਆ ਉੱਥੇ ਵਿਰੋਧ ਵਾਸਤੇ। ਉੱਥੇ ਕੱਲ ਧਾਮੀ ਸਾਹਿਬ ਨੇ ਵੀ ਇਹਦਾ ਜ਼ਿਕਰ ਕੀਤਾ, ਕੱਲ ਉੱਥੇ ਪ੍ਰੈਸ ਕਾਨਫਰੰਸ ਕੀਤੀ ਹੈ। ਸੋ ਇਹ ਸਰਕਾਰ ਦਾ ਬਹੁਤ ਮਾੜਾ ਕਦਮ ਹੈ ਔਰ ਇਹ ਮੈਸੇਜ ਜਾਂਦਾ ਹੈ ਕਿ ਸਰਕਾਰਾਂ ਕਿਸੇ ਢੰਗ ਨਾਲ ਹੌਲੀ-ਹੌਲੀ ਸਿੱਖ ਧਰਮ ਦੀਆਂ ਸੰਸਥਾਵਾਂ ਵਿੱਚ ਸ਼ਾਮਲ ਹੋ ਕੇ ਇਹਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ, ਔਰ ਇਹਦੇ ਨਾਲ ਮਾਈਨੋਰਿਟੀ ਦੇ ਵਿੱਚ ਵੀ ਇੱਕ ਸਿਗਨਲ ਜਾਂਦਾ ਹੈ ਕਿ ਭਵਿੱਖ ਦੇ ਵਿੱਚ ਕਿਤੇ ਇਹਨਾਂ ਦੇ ਨਾਲ ਵੀ ਤਾਂ ਕਿਤੇ ਕੋਈ ਹੋਰ ਜ਼ਿਆਦਤੀ ਹੋਣ ਵਾਲੀ ਤਾਂ ਨਹੀਂ ਹੈਗੀ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਵੜਾਇਚ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਬਲਵਿੰਦਰ ਜੀ ਤੁਹਾਡਾ ਵੀ।
ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ, ਧੰਨਵਾਦ।